ਹਾਂਜੀ ਸਰ, ਕੀ ਨਾਮ ਆ ਤੁਹਾਡਾ ਔਰ ਅੱਜ ਦੀ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਵਾ?
ਮੇਰਾ ਨਾਮ ਚਰਨਜੀਤ ਹੰਸ ਹੈ ਜੀ ਤੇ ਮੈਂ ਅੱਜ ਜਿਹੜਾ ਕਿ ਕਪੂਰਥਲੇ ਦੇ ਵਿੱਚ ਕਾਫੀ ਪਿਛਲੇ ਸਮੇਂ ਤੋਂ ਇਹ ਦਲਿਤ ਭਾਈਚਾਰੇ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਉਹਨਾਂ ਧੱਕੇਸ਼ਾਹੀਆਂ ਦੇ ਵਿਰੁੱਧ ਜਿਹੜੀ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕਿਤੇ ਵੀ ਅੱਜ ਸੁਣਵਾਈ ਨਹੀਂ ਹੋ ਰਹੀ ਕਿਤੇ ਦਲਿਤ ਭਾਈਚਾਰੇ ਦੀ। ਥਾਣਿਆਂ ਵਿੱਚ, ਕਚਹਿਰੀਆਂ ਦੇ ਵਿੱਚ, ਜਿੱਥੇ ਵੀ ਚੱਲ ਜਾਵੇ ਦਲਿਤ ਭਾਈਚਾਰੇ ਦੇ ਲੋਕ ਉੱਥੇ ਜਾਂਦੇ ਇਨਸਾਫ ਲੈਣ ਲਈ, ਪਰ ਇਨਸਾਫ ਨਹੀਂ ਕਿਤੇ ਮਿਲ ਰਿਹਾ। ਉਸ ਸੰਬੰਧੀ ਅੱਜ ਮੀਟਿੰਗ।
ਧੱਕੇਸ਼ਾਹੀ ਹੋਈ ਉਹਨਾਂ ਦੇ?
ਇਹ ਧੱਕੇਸ਼ਾਹੀ ਤੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਜੀ, ਕਪੂਰਥਲੇ ਸਦੀਆਂ ਤੋਂ ਚੱਲ ਰਹੀ ਆ ਰਹੀ ਹੈ ਸਾਡੇ ਨਾਲ। ਤੇ ਪਿਛਲੇ ਸਮੇਂ ਦੇ ਵਿੱਚ ਜਿਵੇਂ ਕਿ ਰਮਨ ਸ਼ਰਾਬ ਠੇਕੇਦਾਰ ਜਿਹੜਾ ਆ, ਉਹਨੇ ਜਿਹੜਾ ਕਿ ਸ਼ਰਾਬ ਦੇ ਠੇਕੇ ਸਰਕਲ ਜਿਹੜੇ ਆ ਉਹ ਲਿੱਤੇ ਕਪੂਰਥਲੇ ਦੇ ਸਰਕਲ ਸਾਰੇ, ਜਲੰਧਰ, ਕਰਤਾਰਪੁਰ, ਫਗਵਾੜਾ ਤੇ ਕਪੂਰਥਲਾ, ਸੁਲਤਾਨਪੁਰ ਲੋਧੀ ਦੇ ਜਿਹੜੇ ਸਰਕਲ ਲਿੱਤੇ ਆ, ਉਹ ਸਰਕਲ ਦੇ ਵਿੱਚ ਜਿਹੜਾ ਆ ਉਹ ਬਹੁਤ ਗੁੰਡਾਗਰਦੀ ਕਰ ਰਿਹਾ ਕਿ ਜਦੋਂ ਦਾ ਇਹਨੇ ਸਰਕਲ ਲਿੱਤੇ ਆ, ਉਦੋਂ ਦੀ ਗੁੰਡਾਗਰਦੀ ਕਪੂਰਥਲੇ ਬਹੁਤ ਜ਼ਿਆਦਾ ਵੱਧ ਗਈ ਆ।
ਕਿਸ ਤਰ੍ਹਾਂ ਦੀ ਗੁੰਡਾਗਰਦੀ?
ਗੁੰਡਾਗਰਦੀ ਇਹ ਲੋਕਾਂ ਦੇ ਘਰਾਂ 'ਚ ਵੜਦੇ ਆ ਤੇ ਲੋਕਾਂ ਨੂੰ ਨਜਾਇਜ਼ ਤੰਗ ਪਰੇਸ਼ਾਨ ਕਰਦੇ ਆ ਤੇ ਲੋਕਾਂ ਦੇ ਘਰਾਂ ਜਾ ਕੇ ਜਿਹੜਾ ਉੱਥੇ ਇਹਨਾਂ ਦੇ ਜਿਹੜੇ ਗੁੰਡੇ ਕਰਿੰਦੇ ਰੱਖੇ ਪਏ ਨੇ, ਦੋ ਨੰਬਰ ਦੇ ਬੰਦੇ ਰੱਖੇ ਪਏ ਜਿਹੜੇ ਜਿਨ੍ਹਾਂ ਦੇ ਪਰਚੇ ਦਰਜ ਆ, ਉਹ ਤੇ ਕਰਿੰਦੇ ਆ, ਉਹ ਘਰਾਂ 'ਚ ਲੋਕਾਂ ਜਾ ਕੇ ਨਜਾਇਜ਼ ਵੜ ਜਾਂਦੇ ਆ ਤੇ ਲੋਕਾਂ ਨੂੰ ਕੁੱਟਮਾਰ ਵੀ ਕਰਦੇ ਆ।
ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਨਜਾਇਜ਼ ਵੜਦੇ, ਕੀ ਉਹਨਾਂ ਨੇ ਕਦੀ ਇਹਦੀ ਕੋਈ ਸ਼ਿਕਾਇਤ ਪੁਲਿਸ ਨੂੰ ਨਹੀਂ ਕੀਤੀ?
ਬਹੁਤ ਵਾਰੀ ਕੀਤੀ ਆ ਜੀ, ਜਿਹਦੇ ਵਿੱਚ ਮੁਕੱਦਮੇ ਦਰਜ ਵੀ ਹੋਏ, 234 ਨੰਬਰ ਮੁਕੱਦਮਾ ਦਰਜ ਹੋਇਆ, ਜਿਹਦੇ ਪਿੱਛੇ ਪਿਛਲੇ ਦਿਨੀ ਇਹਨਾਂ ਦੇ ਇੱਕ ਕਰਿੰਦੇ ਦੀ ਸਾਬੀ ਦੀ, ਕਰਮਜੀਤ ਸਾਬੀ ਦੀ ਅਰੈਸਟ ਵੀ ਪਈ ਆ। ਮਾਨਯੋਗ ਹਰਿਆਣਾ ਹਾਈ ਕੋਰਟ ਜਾ ਕੇ ਵੀ ਅਸੀਂ ਰਿਟ ਪਾਈ ਆ। ਉਸ ਸੰਬੰਧੀ ਜਿਹੜੀ ਆ, ਉਸ ਸੰਬੰਧੀ ਅੱਜ ਮਤਲਬ ਪਿਛਲੇ ਦਿਨੀ ਅਰੈਸਟ ਵੀ ਹੋਇਆ ਇਹਨਾਂ ਦਾ ਬੰਦਾ ਇੱਕ ਕਰਿੰਦਾ ਰਮਨ ਦਾ।
ਕਿੰਨੇ ਜਾਣੇ ਸੀਗੇ ਉਹਦਾ ਟੋਟਲ?
ਉਦੋਂ 14-15 ਦੇ ਕਰੀਬ ਬੰਦੇ ਸੀਗੇ ਜੀ, ਜਦੋਂ ਉਹਨਾਂ ਦੇ ਘਰ ਹਮਲਾ ਕੀਤਾ ਜੀ ਇਹਨਾਂ ਨੇ ਬਿਨਾਂ ਪੁਲਿਸ ਤੋਂ ਜੀ।
ਕੋਈ ਨਾਮ ਦੱਸ ਸਕਦੇ ਆ?
ਉਹਦੇ ਵਿੱਚ ਰਿੱਕੀ ਆਹਲੂਵਾਲੀਆ ਸੀਗਾ ਜੀ ਤੇ ਜਿਹਦੇ ਵਿੱਚ ਇੱਕ ਕਰਮਜੀਤ ਸਾਬੀ ਸੀਗਾ ਤੇ ਬਾਕੀ ਅਣਪਛਾਤੇ ਬੰਦੇ ਸੀਗੇ ਤੇ ਲੜਕੀਆਂ, ਦਲਿਤ ਪਰਿਵਾਰ ਦੀਆਂ ਦੋ ਲੜਕੀਆਂ ਸੀਗੇ ਤੇ ਇੱਕ ਔਰਤ ਸੀਗੀ। ਤਿੰਨ ਔਰਤਾਂ ਨੂੰ ਉਹਨਾਂ ਨੇ ਕੁੱਟ ਕੇ ਜਿਹੜਾ ਆ ਕੁੱਟਿਆ ਸੀ ਘਰ ਵੜ ਕੇ ਅੰਦਰ। ਮੌਕੇ ਤੇ ਮੇਰੀ ਘਰ ਵਾਲੀ ਆਂਟੀ ਨੇ ਵੀ ਜਿਹੜਾ ਵਕੂਆ, ਉੱਥੇ ਮਹੱਲੇ ਲੋਕ ਵੀ ਇਕੱਠੇ ਹੋਏ ਸੀਗੇ ਤੇ ਉਹ ਤੋਂ ਬਾਅਦ ਜਦੋਂ ਪਹੁੰਚੇ ਤੇ ਫਿਰ ਉੱਥੋਂ ਭੱਜ ਗਏ ਸੀਗੇ ਤੇ ਬਾਅਦ ਵਿੱਚ ਮੁਕੱਦਮਾ ਦਰਜ ਹੋਇਆ ਸੀ ਇਹਨਾਂ ਦੇ ਖਿਲਾਫ ਜੀ।
ਹੁਣ ਤੁਹਾਡੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਦੇ ਨਾਲ ਕਿਸ ਤਰੀਕੇ ਦੀ ਮੰਗ ਹੈ ਜੀ?
ਅਸੀਂ ਇਹ ਮੰਗ ਕਰ ਰਹੇ ਹਾਂ ਕਿ ਰਮਨ ਦੀ ਗੁੰਡਾਗਰਦੀ ਨਿਤ ਦਿਨ ਵੱਧਦੀ ਜਾ ਰਹੀ ਆ, ਜਿਸ ਸੰਬੰਧੀ ਅਸੀਂ ਇਹ ਗੁੰਡਾਗਰਦੀ ਜਿਹੜੀ ਹੈ ਕਾਫੀ ਲਗਭਗ 1.5 ਸਾਲ ਪਹਿਲਾਂ ਇਹਨਾਂ ਨੇ ਸੁੰਦਰ ਨਗਰ ਦੇ ਵਿੱਚ ਇੱਕ ਗੁਰਦਿੱਤ ਨਾਂ ਦੇ ਵਿਅਕਤੀ ਨੂੰ ਜਿਹੜਾ ਆ ਇਹ ਵੱਢਿਆ ਸੀਗਾ ਜੀ ਤੇ ਵੱਢ ਕੇ ਉਹਨੂੰ ਮਤਲਬ ਉੱਥੋਂ ਲੈ ਗਏ ਸੀ ਆਪਣੇ ਚੱਕ ਕੇ ਉਹਨੂੰ ਉੱਥੇ ਆਪਣੇ ਘਰ ਮੋਤੀ ਬਾਗ 140 ਨੰਬਰ ਕੋਠੀ ਦੇ ਵਿੱਚ। ਉਹ ਤੋਂ ਉਹਦਾ ਮੋਬਾਈਲ ਵੀ ਖੋਇਆ, ਪੈਸੇ ਵੀ ਖੋਏ ਅਤੇ ਉਹਨੂੰ ਕੁੱਟ ਮਾਰ ਕੇ ਸੁੱਟ ਗਏ ਸੀ, ਮਾਰ ਕੇ ਸੁੱਟ ਗਏ ਸੀ। ਤੇ ਹਾਲ ਤੱਕ ਜਿਹੜਾ 1.5 ਸਾਲ ਹੋਣ ਦੇ ਮਤਲਬ ਸਾਲ ਹੋ ਚੁੱਕਿਆ ਹੈ, ਉਹਦਾ ਪਰਚਾ ਦਰਜ ਨਹੀਂ ਹਾਲੇ ਤੱਕ ਹੋ ਸਕਿਆ, ਪ੍ਰਸ਼ਾਸਨ ਨੇ ਨਹੀਂ ਕੀਤਾ, ਐਮਐਲਆਰ ਵੀ ਕੱਟੀ ਆ ਤੇ ਸੱਟਾਂ ਵੀ ਕਾਫੀ ਲੱਗੀਆਂ ਸੀਗੀਆਂ। ਤੇ ਉਸ ਤੋਂ ਬਾਅਦ ਜਿਹੜੀ ਇਹ ਲੜਾਈ ਜਿਹੜੀ ਚੱਲਦੀ ਚੱਲਦੀ ਚੱਲਦੀ, ਇਹਨਾਂ ਨੇ ਇੱਕ ਲੜਕੀ, ਉਹਨਾਂ ਦੀ ਕੋਮਲ ਨਾਂ ਦੀ ਲੜਕੀ ਜਿਹੜੀ ਆ, ਉਹਦੀ ਪਤਨੀ ਨੂੰ ਬਾਅਦ ਗੁਰਵਿੰਦਰ ਦੀ ਪਤਨੀ ਸਨੀ ਦੀ ਇਹ ਘਰਵਾਲੀ ਨੂੰ ਇੱਥੇ ਕੁੱਟਮਾਰ ਕੀਤੀ ਥੋੜ੍ਹੇ ਦਿਨ ਪਹਿਲਾਂ। ਤੇ ਆ ਪਿਛਲੇ ਦਿਨ ਇੱਕ ਹਮਲਾ ਹੋਇਆ 4 ਵਜੇ ਚੌਂਕ ਦੇ ਸਾਬੀ ਵੱਲੋਂ, ਕਰਮਜੀਤ ਸਾਬੀ ਵੱਲੋਂ। ਤੇ ਹਮਲੇ ਤੋਂ ਪਹਿਲਾਂ ਇਹ ਜਿਹੜੀ ਕੋਮਲ ਆ, ਉਹਦੀ ਭਰਜਾਈ ਆ, ਜਿਹਦੇ ਤੇ ਹਮਲਾ ਹੋਇਆ ਗੁਰਦਿੱਤ ਤੇ, ਗੁਰਦਿੱਤ ਨਾਂ ਦੇ ਵਿਅਕਤੀ ਤੇ, ਉਹਨੇ ਪਹਿਲਾਂ ਇੱਕ ਦਰਖਾਸਤ ਜਿਹੜੀ ਹੈ ਤਿੰਨ ਪਾ ਦਿੱਤੀ ਸੀ ਕਿ ਜਿੱਦਣ ਸਾਬੀ ਮੇਰੇ ਘਰੇ ਆਇਆ ਸੀਗਾ, ਧਮਕੀਆਂ ਦੇ ਗਿਆ ਸੀਗਾ, ਤੇ ਉਸ ਸੰਬੰਧੀ ਦਰਖਾਸਤ ਲਿਖ ਕੇ ਪਾਈ ਸੀਗੀ ਮਾਨਯੋਗ ਮੁੱਖ ਮੰਤਰੀ ਸਾਹਿਬ, ਡੀਜੀਪੀ ਸਾਹਿਬ ਨੂੰ ਕਿ ਸਾਡੇ ਤੇ ਹਮਲਾ ਹੋ ਸਕਦਾ ਹੈ ਤੇ ਇਹ ਸਾਡੇ ਘਰ ਧਮਕੀਆਂ ਦੇ ਗਏ ਆ। ਰਮਨ ਨੇ ਭੇਜਿਆ ਸੀਗਾ, ਰਿੱਕੀ ਆਹਲੂਵਾਲੀਆ ਨੇ ਭੇਜਿਆ ਸੀਗਾ ਤੇ ਇਹਨਾਂ ਨੇ ਸਮੀਰ ਨੇ ਭੇਜਿਆ ਸੀਗਾ, ਸਾਨੂੰ ਰਾਜੀਨਾਮਾ ਸਾਡੇ ਨਾਲ ਕਰ ਲਓ, ਕਿ ਇਹਨਾਂ ਦੇ ਕਾਫੀ ਮੁਕੱਦਮੇ ਚੱਲ ਰਹੇ ਆ।
ਕੌਣ?
ਸਮੀਰ ਦਾ ਬੇਟਾ ਰਮਨ ਦਾ ਜੀ।
ਜੀ।
ਇਹ ਵੀ ਸ਼ਾਮਲ ਆ ਜੀ, ਜਿਹੜਾ 307 ਦਾ ਪਰਚਾ ਜਿਹੜਾ ਪੈਂਡਿੰਗ ਪਿਆ ਹਾਲੇ, ਉਹ ਹਾਲੇ ਤੱਕ ਪੁਲਿਸ ਨੇ 1.5 ਸਾਲ ਹੋ ਗਿਆ ਨਹੀਂ ਦਰਜ ਕੀਤਾ, ਕਿਉਂਕਿ ਪੁਲਿਸ ਜਿਹੜੀ ਆ ਇਹਨਾਂ ਦਬਾਅ ਚੱਲ ਰਹੀ ਹੈ ਜੀ।
ਹੰਸ ਜੀ, ਇੱਕ ਗੱਲ ਇਹ ਵੀ ਆਉਂਦੀ ਸਾਹਮਣੇ ਜੀ, ਰਮਨ ਠੇਕੇਦਾਰ ਤੇ ਜਿਹੜੇ ਐਕਸਾਈਜ਼ ਮਹਿਕਮਾ ਕਹਿੰਦਾ ਕਿ ਉਹ ਨਜਾਇਜ਼ ਸ਼ਰਾਬ ਜਿਹੜਾ ਮਾਫੀਆ ਵਾ, ਇਹਨਾਂ ਜਿਹੜੇ ਮੁਹੱਲਿਆਂ ਵਿੱਚ ਹੈਗਾ ਵਾ, ਤੁਸੀਂ ਉਹਨਾਂ ਤੇ ਕਾਰਵਾਈ ਕਰਨ ਜਾਂਦੇ ਆ ਤੇ ਹੰਸ ਜੀ ਤੇ ਉਹਨਾਂ ਦੇ ਮਗਰ ਬੈਕ ਸਪੋਰਟ ਤੇ ਆਉਂਦੇ ਨਾਲ ਛੁਡਾ ਕੇ ਲੈ ਕੇ ਜਾਂਦੇ ਆ।
ਮੈਂ ਕਹਿੰਦਾ ਜੀ, ਮੈਂ ਵੀਡੀਓ ਦਿਖਾ ਦਿੰਦਾ, ਮੇਰੇ ਤੋਂ ਵੀਡੀਓ ਇੱਦਾਂ ਦੀਆਂ ਪਈਆਂ ਆ, ਜਿਸ ਵੀਡੀਓ ਦੇ ਵਿੱਚ ਜਿਹੜਾ ਆ ਕਿ ਉਹ ਸ਼ਰਾਬ ਵਾਲੇ ਵੀ ਘਰੋਂ ਠੇਕੇ ਦੇ ਨਹੀਂ ਹੈਗੇ, ਮਤਲਬ ਘਰ ਜਾ ਰਹੇ ਵੜ ਰਹੇ ਆ। ਉੱਚੇ ਤੋੜੇ ਆ ਇੱਥੇ ਕੋਈ, ਪਿਛਲੇ ਦਿਨੀ ਸਾਡੇ ਕੁਲਦੀਪ ਲਾਹੌਰੀਆ ਜੀ ਬੈਠੇ ਆ, ਇਹਨਾਂ ਸਾਨੂੰ ਦੱਸਿਆ ਸੀਗਾ ਕਿ ਇੱਥੇ ਰੇਡ ਇਹਨਾਂ ਨੇ ਮਾਰਿਆ, ਆਪਣੇ ਆਏ ਆ, ਘਰਾਂ 'ਚ ਵੜ ਗਏ ਆ, ਨਾ ਕੋਈ ਪੁਲਿਸ ਮੁਲਾਜ਼ਮ ਸੀ ਨਾ ਕੋਈ ਸੀਗਾ, ਘਰਾਂ 'ਚ ਵੜ ਕੇ ਇਹਨਾਂ ਦੇ ਅੰਦਰ ਵੜ ਗਏ ਆ ਕਰਿੰਦੇ ਇਹਨਾਂ ਦੇ। ਉਹ ਜਾ ਕੇ ਲੜਕੀਆਂ ਸੀਗੀਆਂ ਘਰ, ਕੱਲੀ ਲੜਕੀ ਸੀਗੀ, ਨਾ ਕੋਈ ਐਕਸਾਈਜ਼ ਇੰਸਪੈਕਟਰ ਹੁੰਦਾ ਨਾਲ ਕੋਈ, ਨਾ ਕੁਝ ਹੁੰਦਾ, ਵੜ ਕੇ ਤੇ ਘਰੇ ਜਾ ਕੇ ਨਜਾਇਜ਼ ਸ਼ਰਾਬ ਵੀ ਨਹੀਂ ਵੇਚ ਸਕਦੇ, ਮਹੱਲੇ ਨੇ ਗਵਾਹੀ ਦਿੱਤੀ, ਦੱਸਿਆ ਸੀ ਮਹੱਲੇ ਨੇ ਜਾ ਕੇ। ਫਿਰ ਪਿੱਛੇ ਜਿਹੇ ਇੱਥੇ ਮੈਂ ਇੱਕ ਹੋਰ ਵੀ ਉੱਚੇ ਤੋੜੇ ਇੱਕ ਰੇਡ ਮਾਰਿਆ ਸੀ ਇਹਨਾਂ ਨੇ, ਫਿਰ ਬੱਗੇ ਬੱਕਰੀ ਨਾਲ ਮਿਸਾਲ ਹੈਗੀ ਸਾਡੇ ਤੋਂ ਵੀਡੀਓ ਜਿਹੜੀ ਆ, ਕੀ ਨਾ ਐਫ ਦਰਜ ਹੋਈ ਆ ਜਿਹੜੀ, ਉਹ ਸ਼ਰਾਬ ਥੋੜੀ ਵੇਚਦੇ ਆ।
ਹੁਣ ਤੁਸੀਂ ਕੀ ਮੰਗ ਰੱਖਦੇ ਹੋ?
ਅਸੀਂ ਮੰਗ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਰਮਨ ਕੁਮਾਰ ਜਿਹੜਾ ਸ਼ਰਾਬ ਠੇਕੇਦਾਰ ਜਿਹੜਾ ਆ, ਇਹਨੂੰ ਜਿਹੜਾ ਠੇਕੇ ਨਾ ਦਿੱਤੇ ਜਾਣ ਤੇ ਇਹਦੀ ਗੁੰਡਾਗਰਦੀ ਬੰਦ ਕੀਤੀ ਜਾਵੇ, ਕਿਉਂਕਿ ਇਹ ਰਮਨ ਸ਼ਰਾਬ ਠੇਕੇਦਾਰ ਜਿਹੜਾ ਆ, ਇਹ ਉਹ ਮਾਹੌਲ ਪੈਦਾ ਕਰ ਰਿਹਾ ਕਿ ਸ਼ਿਵਲਾਲ ਡੋਡਾ, ਸ਼ਾਇਦ ਅਬੋਹਰ ਕਾਂਡ ਇੱਕ ਹੋਇਆ ਸੀਗਾ, ਅਬੋਹਰ ਕਾਂਡ ਸ਼ਿਵਲਾਲ ਡੋਡੇ ਦਾ ਜਿਹੜਾ ਹੋਇਆ ਸੀਗਾ, ਉਹਦੇ ਵਿੱਚ ਇੱਕ ਭੀਮ ਟਾਂਗ ਕਾਂਡ ਸੀਗਾ ਜੀ। ਜਦੋਂ ਉਹਨਾਂ ਨੇ ਇੱਕ ਸ਼ਿਵਲਾਲ ਡੋਡਾ ਜਿਹੜਾ ਸ਼ਰਾਬ ਮਾਫੀਆ ਸੀਗਾ, ਜੋ ਸ਼ਰਾਬ ਦੇ ਠੇਕੇ ਸਾਰੇ ਪੰਜਾਬ ਦੇ ਲੈਂਦਾ ਸੀਗਾ, ਤੇ ਉਹ ਬੰਦੇ ਨੇ ਜਿਹੜਾ ਇੱਕ ਭੀਮ ਟਾਂਗ ਨੂੰ ਜਿਹੜਾ ਮਾਰਿਆ ਸੀ, ਦਲਿਤ ਪਰਿਵਾਰ ਨੂੰ ਆਰੀਆਂ ਦੇ ਨਾਲ ਬਾਹਾਂ ਵੱਢਤੀਆਂ ਸੀਗੀਆਂ। ਤੇ ਉਹ ਜਿਹੜਾ ਉਹ ਕਾਂਡ ਬੜਾ ਪ੍ਰਚਲਿਤ ਹੋਇਆ ਸੀਗਾ ਕਿ ਪੂਰੇ ਪੰਜਾਬ 'ਚ ਅੱਗ ਲੱਗੀ ਸੀ। ਤੇ ਇਦਾਂ ਦੇ ਹਾਲਾਤ ਜਿਹੜੇ ਆ ਉਹ ਪੰਜਾਬ 'ਚ ਬਣ ਰਹੇ ਆ, ਕਪੂਰਥਲੇ 'ਚ ਬਣ ਰਹੇ ਆ। ਇਹ ਹਾਲਾਤ ਜਿਹੜੇ ਆ ਰਮਨ ਕੁਮਾਰ ਸ਼ਰਾਬ ਠੇਕੇਦਾਰ।
ਕਾਨਫਰੰਸ ਦੇ ਵਿੱਚ ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਇਆ ਸੀਗਾ, ਕੀ ਕਾਰਨ ਹੈ ਕਿ ਸਿਰਫ ਤੁਸੀਂ ਜਾਂਦੇ ਹੋ, ਜੋ ਵੀ ਕਹਿੰਦੇ ਆ ਕਿ ਬਲੈਕੀਆਂ ਦੀ ਹੈਲਪ ਕਰਨ ਲਈ, ਤੇ ਬਾਕੀ ਸ਼ਹਿਰ ਦਾ ਕੋਈ ਜਾਂਦਾ ਨਹੀਂ ਬੰਦਾ?
ਮੈਂ ਬਲੈਕੀਆਂ ਦੀ ਹੈਲਪ ਨਹੀਂ ਕਰਦਾ। ਮੇਰਾ ਦਿਖਾ ਦੇਣ ਕਦੇ ਬਲੈਕੀਆਂ ਦੀ ਹੈਲਪ ਕਰਦਾ ਲਿਖਤਿਆ ਕਦੇ ਵੀ। ਕਦੇ ਲਿਖਤ ਜਿਹੜੀ ਹੈ ਥਾਣੇ ਦੇ ਵਿੱਚ ਮੈਂ ਕਿਸੇ ਬਲੈਕੀ ਨੂੰ ਜਾਂ ਛੁਡਾ ਕੇ ਲੈ ਕੇ ਆਵਾਂ, ਮੇਰੀ ਲਿਖਤ ਦਿਖਾ ਦੇਣ ਮੈਂ ਲੈ ਗਿਆ। ਮੈਂ ਤੇ ਉਹ ਕਰਦਾ, ਮੈਂ ਦਲਿਤ ਪਰਿਵਾਰ ਚੋਂ ਜਨਮ ਲਿੱਤਾ, ਮੈਂ ਐਸੀ ਭਾਈਚਾਰੇ ਦਾ ਆਗੂ ਹਾਂ, ਮੈਂ ਐਸੀ ਭਾਈਚਾਰੇ ਦੇ ਵਿੱਚ ਮੁਹੱਲਿਆਂ 'ਚ ਆ ਕੇ ਗੁੰਡਾਗਰਦੀ ਕਰਦੇ ਆ। ਇਹਨਾਂ ਕੋਲ ਕੀ ਅਧਿਕਾਰ ਹੈਗਾ ਇਹਨਾਂ ਕੋਲ? ਇਹ ਨਾਲ ਨਾ ਇਹਨਾਂ ਕੋਲ ਪੁਲਿਸ ਹੁੰਦੀ ਨਾਲ, ਨਾ ਇਹਨਾਂ ਦੇ ਨਾਲ ਕੋਈ ਸਾਇੰਸ ਇੰਸਪੈਕਟਰ ਹੁੰਦਾ, ਨਾ ਕੋਈ ਮਹਿਲਾ ਪੁਲਿਸ ਹੁੰਦੀ ਆ। ਇਹ ਬਿਨਾਂ ਹੀ ਲੋਕਾਂ ਘਰਾਂ 'ਚ ਵੜ ਜਾਂਦੇ ਆ, ਕੇ ਲੋਕਾਂ ਨੂੰ ਨਜਾਇਜ਼ ਤੰਗ ਪਰੇਸ਼ਾਨ ਕਰਦੇ ਆ। ਅਸੀਂ ਤਾਂ ਗੁੰਡਾਗਰਦੀ ਰੋਕਦੇ ਆ।
ਜਿਹੜਾ ਹੁਣ ਜਿਹੜੀ ਘਟਨਾ ਹੋਈ ਹੈ, ਜਿਹੜਾ ਤੁਸੀਂ ਦਾ ਨਾਮ ਲੈ ਰਹੇ ਹੋ ਗੁਰਵਿੰਦਰ ਸਿੰਘ ਜੀ ਤੇ ਹਮਲਾ ਹੋਇਆ ਵਾ, ਤੇ ਉਹਦੇ ਵਿੱਚ ਸਿਰਫ ਇੱਕ ਬੰਦਾ ਅਰੈਸਟ ਕੀਤਾ ਗਿਆ।
ਜੀ ਜੀ
ਉਹਦੇ ਵਿੱਚ ਤੁਸੀਂ ਪੁਲਿਸ ਨੂੰ ਬਾਕੀ ਬੰਦਿਆਂ ਦੇ ਨਾਮ ਨਹੀਂ ਲਿਖਾਏ ਸੀ? ਤੁਸੀਂ ਵਿੱਕੀ ਆਹਲੂਵਾਲੀਆ ਦਾ ਨਾਮ ਲੈ ਰਹੇ ਹੋ, ਹੋਰ ਤੁਸੀਂ ਦੋ ਤਿੰਨ ਬੰਦਿਆਂ ਦਾ ਨਾਮ ਲੈ ਰਹੇ
ਨਹੀਂ, ਉਸ ਵੇਲੇ ਜਿਹੜਾ ਆ ਜਦੋਂ ਦੁਰਘਟਨਾ ਵਾਪਰੀ ਆ, ਦੁਰਘਟਨਾ ਦੇ ਵਿੱਚ ਚਾਰ ਬੰਦੇ ਸੀਗੇ ਸਾਈਕਲ ਗੱਡੀ ਦੇ ਵਿੱਚ, ਜਿਹਦੇ ਚ ਸਾਬੀ ਸੀਗਾ, ਇੱਕ ਕੋਈ ਲੰਬੇ ਵਾਲਾਂ ਵਾਲਾ ਲੜਕਾ ਸੀਗਾ, ਉਹ ਸ਼ਾਇਦ ਸਾਡੀ ਪਛਾਣ ਚ ਹੈਗਾ ਆ, ਅਸੀਂ ਦੇਖਿਆ ਵੀ ਆ ਉਹਨੂੰ, ਤੇ ਐਕਸਾਈਜ਼ ਗੱਡੀਆਂ ਚਲਾਉਂਦਾ ਹੁੰਦਾ, ਮੁਹੱਲਿਆਂ ਮੁਹੱਲੇ ਸਾਡੇ ਆਉਂਦਾ ਰਿਹਾ। ਤੇ ਇੱਕ ਚਾਰ ਬੰਦੇ ਸੀਗੇ ਤੇ ਦੋ ਅਣਪਛਾਤੇ ਆ ਜੀ ਵਿੱਚੋਂ। ਤੇ ਜਿਹੜੀ ਵਿੱਕੀ ਆਹਲੂਵਾਲੀਆ ਦੀ ਗੱਲ ਤੇ ਰਮਨ ਕੁਮਾਰ ਦੀ ਗੱਲ ਆ, ਉਹ ਅਸੀਂ ਅੱਜ ਤੋਂ ਜਿਹੜੀ 18 19 ਦਿਨ ਹਮਲਾ ਹੋਣ ਤੋਂ ਪਹਿਲਾਂ ਅਸੀਂ ਦਰਖਾਸਤਾਂ ਜਿਹੜੀਆਂ ਪਾਈਆਂ ਸੀ।
ਪਹਿਲੇ ਪਰਚੇ ਦੇ ਵਿੱਚ ਜਿਹੜੇ ਹੁਣ ਜਿਹੜਾ ਤੁਸੀਂ ਕਰਵਾ ਰਹੇ ਹੋ, ਜਿਹੜਾ ਐਕਸਾਈਜ਼ ਦੀ ਗੱਡੀ ਦੇ ਵਿੱਚ ਆਏ, ਤੇ ਉਹਦੇ ਵਿੱਚ ਤੁਸੀਂ ਵਿੱਕੀ ਆਹਲੂਵਾਲੀਆ ਦਾ ਨਾਮ ਨਹੀਂ ਲਿਖਾਇਆ?
ਹਾਂਜੀ, ਨਹੀਂ, ਅਸੀਂ ਨਾਂ ਜਿਹੜਾ ਮੈਂ ਜੀ ਉਹ ਜਿਹੜੇ ਮੁਦਈ ਆ ਉਹਨਾਂ ਲਿਖਾਉਣਾ ਸੀਗਾ ਜੀ, ਉਹਨਾਂ ਨੇ ਬਿਆਨਾਂ 'ਚ ਲਿਖਾਇਆ ਜੀ। ਅਸੀਂ ਜਿਹੜਾ ਆ ਇਹ ਚੀਜ਼ਾਂ ਜਿਹੜੀਆਂ ਆ ਦਿਖਾ ਰਹੇ ਹਾਂ ਤੁਹਾਨੂੰ, ਦਰਖਾਸਤਾਂ ਪਹਿਲਾਂ ਪਾਈਆਂ।
ਪੁਲਿਸ ਨੇ ਇਕੱਲੇ ਸਿਰਫ ਸਾਬੀ ਦੇ ਪਰਚਾ ਦਰਜ ਕਰਤਾ, ਵਿੱਕੀ ਆਹਲੂਵਾਲੀਆ ਤੇ ਨਹੀਂ ਕੀਤਾ ਜੀ?
ਨਹੀਂ, 120 ਚ ਲੈ ਕੇ ਆਵਾਂਗੇ ਜਿਹਨੂੰ, 120 ਵਿੱਚ ਲੈ ਕੇ ਆਵਾਂਗੇ, ਸਾਜ਼ਿਸ਼ ਵਿੱਚ ਸਾਜ਼ਿਸ਼ ਉਹਨਾਂ ਦੀ ਸੀ ਕਿਉਂਕਿ ਆਲਰੇਡੀ
ਤੁਸੀਂ ਮੌਕੇ ਤੇ ਸਾਨੂੰ ਕੁਝ ਸੀਸੀਟੀਵੀ ਫੁਟੇਜ, ਕੁਝ ਵੀਡੀਓ ਵੀ ਤੁਸੀਂ ਸਾਨੂੰ ਦਿੱਤੀ ਉਹਦੇ ਵਿੱਚ ਵਿੱਕੀ ਆਹਲੂਵਾਲੀਆ ਭੱਜਦਾ ਨਜ਼ਰ ਆ ਰਿਹਾ ਵਾ।
ਜੀ। ਬਿਲਕੁਲ ਜੀ ਬਿਲਕੁਲ। ਅਸੀਂ ਇੱਕ 234 ਨੰਬਰ ਮੁਕੱਦਮੇ ਦੇ ਵਿੱਚ ਅਸੀਂ ਇਹ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਅਸੀਂ ਇੱਕ ਨਾ ਇਹ ਪਾਈ ਸੀਗੀ, ਅਸੀਂ ਆਪਣੇ ਇੱਕ ਕੰਪਲੇਂਟ ਪਾਈ ਸੀਗੀ ਇਹਨਾਂ ਨੂੰ ਲੈ ਕੇ, ਤੇ ਉਹ ਕੰਪਲੇਂਟ ਦੇ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਸੀ ਕਿ ਇਹਨਾਂ ਨੂੰ ਜਿਹੜਾ ਨਾ ਇਹ ਇਹਨਾਂ ਨੂੰ ਅਰੈਸਟ ਕਰਕੇ, ਰਿੱਕੀ ਆਹਲੂਵਾਲੀਆ ਤੇ ਸਾਬੀ, ਕਰਮਜੀਤ ਸਾਬੀ ਨੂੰ ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹ 'ਚ ਬੰਦ ਕਰਕੇ ਤੇ ਇਹ ਚਲਾਨ ਜਿਹੜਾ ਆ ਉਹ ਕੋਰਟ 'ਚ ਪੇਸ਼ ਕੀਤਾ ਜਾਵੇ। ਪਰ ਉਹ ਅੱਜ ਤੱਕ ਲਗਭਗ ਸ਼ਰੇਆਮ ਘੁੰਮਦੇ ਰਹੇ। ਪਰ ਹੁਣ ਨਵੇਂ ਐਸਐਚਓ ਸਾਹਿਬ ਆਏ ਆ, ਡਿਪਟੀ ਸਾਹਿਬ ਆਏ ਆ, ਸ਼ਾਇਦ ਇਹਨਾਂ ਨੇ ਪਹਿਲੀ, ਮੈਂ ਕਹਿੰਦਾ ਸਾਡੇ ਅਫਸਰ ਜਿਹੜੇ ਵਧੀਆ ਅਫਸਰ ਆਏ ਆ ਕਪੂਰਥਲੇ।
ਹਾਂਜੀ ਸਰ, ਕੀ ਕਾਰਨ ਹੈ ਕਿ ਜਿਹੜੀ ਤੁਹਾਡੇ ਵੱਲੋਂ ਜਿਹੜੀ ਕਿ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਕਿਹੜੇ ਮੁੱਦੇ ਸੀ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਮੇਰਾ ਨਾਮ ਪਰਮਜੋਤ ਸਿੰਘ ਹੈ ਜੀ। ਮੈਂ ਪ੍ਰਥਮ ਲਿਕਰ ਗਰੁੱਪ ਸ਼ਰਾਬ ਠੇਕੇਦਾਰ ਰਮਨ ਕੁਮਾਰ ਜੀ ਦਾ ਪਾਰਟਨਰ ਹਾਂ ਤੇ ਇਸ ਪ੍ਰੈਸ ਕਾਨਫਰੰਸ ਦਾ ਮੇਨ ਮੋਟਿਵ ਜਿਹੜਾ ਹੈਗਾ ਵੀ ਪਿਛਲੇ ਬੀਤੀ ਦਿਨੀ ਜਿਹੜੇ ਚਰਨਜੀਤ ਹੰਸ ਨੇ ਪ੍ਰੈਸ ਕਾਨਫਰੰਸ ਕਰਕੇ ਸਾਡੇ ਤੇ ਇਲਜ਼ਾਮ ਲਾਏ ਸੀਗੇ, ਉਹਦੇ ਵਿੱਚ ਇਹਨਾਂ ਨੇ ਸਾਫ਼-ਸਾਫ਼ ਕਿਹਾ ਹੋਇਆ ਵੀ ਰਮਨ ਕੁਮਾਰ ਜੀ ਨੂੰ ਇਹ ਕਾਰੋਬਾਰ ਨਾ ਦਿੱਤਾ ਜਾਵੇ ਸ਼ਰਾਬ ਦਾ। ਤੇ ਅਸੀਂ ਵੀ ਇਸ ਗੱਲ ਨਾਲ ਇਹਨਾਂ ਨਾਲ ਹਾਮੀ ਭਰਦੇ ਹਾਂ। ਜੇ ਇਹ ਕਾਰੋਬਾਰ ਲੈਂਦਾ ਹੈ, ਜੋ 35 40 ਕਰੋੜ, 45 ਕਰੋੜ ਦੀ ਜੋ ਇਨਵੈਸਟਮੈਂਟ ਹੈਗੀ ਹੈ, ਇਹ ਬੰਦਾ ਆਪਣੇ ਘਰੋਂ ਲਿਆ ਕੇ ਇਨਵੈਸਟਮੈਂਟ ਕਰਦੇ, ਅਸੀਂ ਪਿੱਛੇ ਹੋ ਜਾਵਾਂਗੇ। ਇਹ ਸਾਡੇ ਨਾਲ ਲਿਖਤੀ ਦੇ ਵਿੱਚ ਐਗਰੀਮੈਂਟ ਕਰ ਲਵੇ ਕਿ ਇਹ ਠੇਕੇ ਲਊਗਾ, ਅਸੀਂ ਠੇਕੇ ਨਹੀਂ ਲਾਂਗੇ, ਅਸੀਂ ਬੋਲੀ ਤੱਕ ਨਹੀਂ ਦੇਣ ਜਾਵਾਂਗੇ, ਅਸੀਂ ਟੈਂਡਰ ਤੱਕ ਨਹੀਂ ਦੇਵਾਂਗੇ।
ਕੀ ਕਾਰਨ ਕੀ ਹੈ ਕਿ ਜਿਹੜੀ ਕਿ ਠੇਕਾ ਨੂੰ ਲੈ ਕੇ ਰੰਜਿਸ਼ਬਾਜੀ ਹੈ ਕਿ ਕਿਸੇ ਹੋਰ ਕਾਰਨਾਂ ਨੂੰ ਲੈ ਕੇ?
ਰੰਜਿਸ਼ਬਾਜੀ ਇਦਾਂ ਹੈ ਜੀ, ਪਿਛਲੇ ਬੀਤੇ ਦਿਨੀ ਇਹਨੇ ਥਾਣੇ ਸਿਟੀ ਦੇ ਵਿੱਚ ਇਹਦੇ ਨਾਲ ਜਿਹੜੇ ਬੰਦੇ ਸੀਗੇ, ਵੀਡੀਓ ਇੱਕ ਬੜੀ ਵਾਇਰਲ ਚਾ ਹੁੰਦੀ ਪਈ ਹੈ, ਉਹਦੇ ਵਿੱਚ ਜਿੰਨੇ ਬੰਦੇ ਇਹਦੇ ਨਾਲ ਹੈ ਸਾਰੇ ਸ਼ਹਿਰ ਦੇ ਬਲੈਕੀਏ ਆ, 2 ਨੰਬਰ ਦੀ ਨਜਾਇਜ਼ ਸ਼ਰਾਬ ਵੇਚਣ ਵਾਲੇ ਆ ਸਾਰੇ। ਉੱਥੇ ਵੀਡੀਓ ਦੇ ਵਿੱਚ ਹਰ ਕੋਈ ਦੇਖ ਸਕਦਾ ਹੈ। ਜਿਸ ਬੰਦੇ ਨੇ ਮੇਰਾ ਗੁੱਟ ਨੂੰ ਹੱਥ ਲਾਇਆ ਸੀਗਾ, ਉੱਤੇ ਆਪ ਤੇ ਸ਼ਰਾਬ ਦੇ ਕਈ ਮੁਕੱਦਮੇ ਆ, ਰਕੇਸ਼ ਕੁਮਾਰ ਉਰਫ ਰਿੰਕੂ, ਠੀਕ ਹੈ ਜੀ। ਇਹ ਜੇ ਤੇ ਕਹਿੰਦਾ ਵੀ ਸਾਨੂੰ ਕਾਰੋਬਾਰ ਨਾ ਦਿੱਤਾ ਜਾਵੇ, ਜਿਹੜੇ ਬੰਦੇ ਇਹਦੇ ਨਾਲ ਹੈ ਇਹ ਕਾਰੋਬਾਰ ਲੈ ਲਵੇ ਤੇ ਫਿਰ ਅਸੀਂ ਦੇਖਾਂਗੇ ਵੀ ਇਹਦੇ ਨਾਲ ਉਹ ਬੰਦੇ ਤੁਰਦੇ ਆ ਕਿ ਉਹ ਬੰਦੇ ਦੇ ਖਿਲਾਫ ਇਹ ਤੁਰਦਾ ਤੇ ਉਹਨਾਂ ਨੂੰ ਫੜਦਾ।
ਪਰ ਤੁਸੀਂ ਥਾਣੇ ਚੱਲ ਕੀ ਗਏ ਸੀਗੇ?
ਸਾਡੀ ਗੱਡੀ ਤੇ ਹਮਲਾ ਹੋਇਆ ਸੀਗਾ ਜੀ, ਜਿਸ ਹਮਲੇ ਦੇ ਦੌਰਾਨ ਗੁਰਦਿੱਤਾ ਸੁੰਦਰ ਨਗਰ ਤੋਂ ਉਹਨੇ ਗੱਡੀ ਤੇ ਹਮਲਾ ਕੀਤਾ ਸੀ, ਗੱਡੀ ਦਾ ਸ਼ੀਸ਼ਾ ਵੀ ਤੋੜਿਆ, ਵੀਡੀਓ ਵੀ ਹੋਏਗੀ ਸਾਰਿਆਂ ਕੋਲ, ਕਾਫੀ ਵਾਇਰਲ ਹੋਈ ਸੀ ਉਹ। ਤੇ ਹੱਥ-ਪਾਈ ਦੇ ਵਿੱਚ ਸਾਡਾ ਉੱਥੇ ਬੈਗ ਗਿਰ ਗਿਆ ਸੀ 9,40,000 ਰੁਪਏ ਦਾ, ਜਿਸ ਦੀ ਆ ਵੀਡੀਓ ਹੈ।
ਜਿਸ ਦੀ
ਜੀ ਜੀ।
ਹਮਲਾ ਕੀਤਾ, ਉਹ ਸੱਟਾਂ ਮਾਰ ਕੇ ਦਾਖਲ ਹੋਇਆ।
ਤੁਹਾਡੇ ਕੋਲ ਪਰਚਾ?
ਉਹ ਇਹ ਬੰਦਾ ਸੱਟਾਂ ਮਾਰ ਕੇ ਦਾਖਲ ਹੋਇਆ।
ਇਹਦੇ ਵਿੱਚ ਸਾਫ਼ ਦਿਖਦਾ ਆ ਵੀ ਇਹ ਬੰਦਾ ਭੱਜ ਕੇ ਇਹਨੇ ਗੱਡੀ ਤੇ ਅਟੈਕ ਕੀਤਾ, ਜਦ ਕਿ ਬਾਅਦ ਚ ਇਹਨਾਂ ਨੇ ਗੱਲ ਬਣਾ ਲਈ ਵੀ ਐਮਐਲਆਰ ਕਟਾਣੇ ਪਏ ਆ। ਕਾਫੀ ਸੱਟਾਂ ਇਹਨਾਂ ਨੇ ਹਮਸਲਾ ਹੋ ਕੇ ਆਪਣੇ ਸੱਟਾਂ ਮਾਰ ਕੇ ਤੇ ਸਿਵਲ ਹਸਪੀਟਲ 'ਚ ਐਡਮਿਟ ਹੋ ਕੇ ਇਹਨਾਂ ਨੇ ਐਮਐਲਆਰ ਕਟਾਈ ਆ।
ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੀ ਕਿ ਉਸ ਟਾਈਮ ਦੇ ਜਿਹੜੇ ਮੌਕੇ ਤੇ ਬੰਦਾ ਬਿਲਕੁਲ ਠੀਕ ਸੀ, ਤਾਂ ਉਸ ਤੋਂ ਬਾਅਦ ਜਿਹੜੀ ਝੂਠੀ ਐਮਐਲਆਰ ਕਟਾਈ ਗਈ।
ਬਿਲਕੁਲ ਜੀ, ਤੁਸੀਂ ਵੀਡੀਓ ਦੇ ਵਿੱਚ ਸਾਫ਼ ਦੇਖ ਸਕਦੇ ਆ ਬੰਦਾ ਕਿੱਦਾਂ ਤਰੀਕੇ ਦੇ ਨਾਲ ਪੂਰੀ ਸਪੀਡ ਦੇ ਨਾਲ ਭੱਜ ਕੇ ਗੱਡੀ ਦੇ ਮਗਰ ਭੱਜ ਹੁੰਦਾ ਪਿਆ, ਫਿਰ ਗੱਡੀ ਤੇ ਹਮਲਾ ਵੀ ਕਰਦਾ ਹੈ। ਜਿਹੜੇ ਬੰਦੇ ਤੇ ਸੱਟ ਲੱਗੀ ਹੋਵੇ ਉਹ ਬੰਦਾ ਇੰਨੀ ਸਪੀਡ ਦੇ ਉੱਤੇ ਤੇ ਗੱਡੀ ਦੇ ਉੱਤੇ ਹਮਲਾ ਨਹੀਂ ਕਰਨ।
ਜਿਹੜਾ ਕਿ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ।
ਹੋਣਗੇ ਜੀ, ਰਾਜਨੀਤਿਕ ਕਾਰਨ ਵੀ ਹੋਣਗੇ ਵੀ ਜਿਹੜਾ ਇਸ ਬੰਦੇ ਨੇ ਹੁਣ ਅਟੈਕ ਕੀਤਾ ਗੱਡੀ ਦੇ ਉੱਤੇ, ਸਾਡਾ ਤੇ ਉੱਥੇ ਕੈਸ਼ ਹੱਥੋਂ ਪਾਈ ਦੇ ਵਿੱਚ ਕੈਸ਼ ਇਹਨਾਂ ਨੇ ਖੋਹ ਲਿਆ ਉੱਥੋਂ ਜਾਂ ਗਿਰ ਗਿਆ। ਹੁਣ ਤੇ ਇਹ ਸਾਨੂੰ ਗੱਲ ਕਲੀਅਰ ਪੁਲਿਸ ਇਨਵੈਸਟੀਗੇਸ਼ਨ 'ਚ ਪਤਾ ਲੱਗੇਗੀ ਵੀ ਇਹ ਬੰਦੇ ਨੇ ਗੱਡੀ ਤੇ ਅਟੈਕ ਕੀਤਾ ਸੀ ਜਾਂ ਗੱਡੀ ਦੇ ਵਿੱਚ ਬੰਦੇ ਬੈਠੇ ਤੇ ਕਿਸੇ ਤੇ ਕੀਤਾ ਸੀ ਜਾਂ ਇਹਨੇ ਲੁੱਟ ਖੋਹ ਕਰਨ ਦੀ ਨੀਅਤ ਦੇ ਨਾਲ ਹੀ ਅਟੈਕ ਕੀਤਾ ਸੀ।
ਵਾਲੇ ਇੱਕ ਗੱਲ ਹੋਰ ਆਈ ਸਾਹਮਣੇ ਕਿ ਉਹ ਕਹਿੰਦੇ ਤੁਹਾਡੇ ਤੇ ਇੱਕ ਪਰਚਾ ਦਰਜ ਹੈ, ਤੁਸੀਂ ਥਾਣੇ 'ਚ ਵੈਸੇ ਹੀ ਬਾਹਰ ਚਲੇ ਗਏ ਤੇ ਜਾਣੀ ਜਾਣ ਸਕਦੇ ਪੁਲਿਸ ਨੇ ਤੁਹਾਨੂੰ ਅਰੈਸਟ ਨਹੀਂ ਕੀਤਾ।
ਜੇ ਮੇਰੇ ਤੇ ਮੁਕੱਦਮਾ ਹੈਗਾ ਜੀ, ਉਹ ਸਰਾਸਰ ਝੂਠਾ ਮੁਕੱਦਮਾ ਹੈ। ਉਸ ਵੇਲੇ ਨਾਲ ਮੌਜੂਦ ਐਕਸਾਈਜ਼ ਇੰਸਪੈਕਟਰ, ਐਕਸਾਈਜ਼ ਦੀ ਫੋਰਸ ਤੇ ਆਪਣੇ ਹੋਰ ਵੀ ਸਿਵਲ ਪੰਜਾਬ ਪੁਲਿਸ ਦੇ ਮੁਲਾਜ਼ਮ ਸੀਗੇ, ਇਹਨਾਂ ਨੇ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਉਸ ਕੇਸ ਦੀ। ਹੁਣ ਬਕਾਇਦਾ ਐਸਐਸਪੀ ਸਾਹਿਬ ਵੱਲੋਂ ਉਸ ਕੇਸ ਦੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ।
ਬਾਹਰ ਲੱਗੀ ਪਈ ਹੈ।
ਬਿਲਕੁਲ ਲੱਗੀ ਹੋਈ ਹੈ ਜੀ, ਉਸ ਕੇਸ ਦੀ ਇਨਕੁਆਇਰੀ ਹੁੰਦੀ ਪਈ ਹੈ।
ਉਹਦਾ ਕੀ ਸਿੱਟਾ ਨਿਕਲਿਆ ਹੈ ਸਰਕਾਰ?
ਉਹਦਾ ਹਲੇ ਇਨਕੁਆਇਰੀ ਚੱਲਦੀ ਪਈ ਹੈ ਜੀ, ਇਨਕੁਆਇਰੀ ਕਰਦੇ ਪਏ ਹੈ ਪੰਜਾਬ ਪੁਲਿਸ।
ਪਰ ਜਿਹੜੇ ਗਨਮੈਨ ਹੈਗੇ ਆ ਉਹ ਰਮਨ ਜੀ ਦੇ ਆ, ਤੁਸੀਂ ਲੈ ਕੇ ਕਿੱਦਾਂ ਜਾਂਦੇ ਹੋ?
ਇਹ ਕਿਸੇ ਨੇ ਸ਼ਾਇਦ ਧਿਆਨ ਨਾਲ ਦੇਖਿਆ ਨਹੀਂ ਜੀ।
ਥਾਣੇ ਦਾ ਇਲਜ਼ਾਮ ਲਾਇਆ ਜਾਂਦਾ।
ਰਮਨ ਜੀ ਉਸ ਵੇਲੇ ਆਪ ਗੱਡੀ ਦੇ ਵਿੱਚ ਮੌਜੂਦ ਸੀਗੇ, ਉਹਨਾਂ ਦੀ ਤਬੀਅਤ ਨਹੀਂ ਠੀਕ ਸੀਗੀ ਤੇ ਉਹ ਪਿਛਲੀ ਸੀਟ ਦੇ ਉੱਤੇ ਲੇਟੇ ਹੋਏ ਸੀਗੇ।
ਜੀ।
ਸ਼ਾਇਦ ਕਿਸੇ ਦਾ ਇਹ ਧਿਆਨ ਨਹੀਂ ਗਿਆ ਵੀਡੀਓ ਦੇ ਵਿੱਚ।
ਔਰ ਤੁਸੀਂ ਜਦੋਂ ਰੇਡ ਤੇ ਜਾਂਦੇ ਹੋ, ਉਹਨਾਂ ਦਾ ਇਲਜ਼ਾਮ ਆ ਕਿ ਤੁਸੀਂ ਵਿੱਚ ਕੋਈ ਐਕਸਾਈਜ਼ ਟੀਮ ਪਲੱਸ ਪੁਲਿਸ ਔਰ ਨਾਲ ਕੋਈ ਲੇਡੀ ਫੋਰਸ ਨਹੀਂ ਲੈ ਕੇ ਜਾਂਦੇ, ਜਿਨ੍ਹਾਂ ਦੇ ਗੁੰਡਾਗਰਦੀ ਕਰਦੇ ਆ।
ਤੁਸੀਂ ਧੱਕੇਸ਼ਾਹੀ ਕਰਦੇ ਆ।
ਐਸਸੀ ਮਹੱਲਿਆਂ ਦੇ ਵਿੱਚ ਕੋਈ ਸਾਡਾ ਮੇਨ ਟਾਰਗੇਟ ਨਹੀਂ ਹੁੰਦਾ ਸੀ ਐਸਸੀ ਦੇ ਘਰ ਹੀ ਰੇਡ ਕਰਨੀ ਹੈ। ਸਾਡੇ ਕੋਲ ਤੇ ਜਿਹਦੀ ਮੁਖਬਰ ਵੱਲੋਂ ਇਤਲਾਹ ਆਂਦੀ ਹੈ ਵੀ ਇਸ ਬੰਦੇ ਦੇ ਘਰ ਦੇ ਵਿੱਚ ਨਜਾਇਜ਼ ਸ਼ਰਾਬ ਪਈ ਹੈ ਜਾਂ ਇਹ ਬੰਦਾ ਨਜਾਇਜ਼ ਸ਼ਰਾਬ ਦਾ ਕਾਰੋਬਾਰ ਕਰ ਰਿਹਾ, ਅਸੀਂ ਉਹਦੇ ਰੇਡ ਕਰੀਦੀ ਹੈ ਤੇ ਬਕਾਇਦਾ ਐਕਸਾਈਜ਼ ਇੰਸਪੈਕਟਰ, ਐਕਸਾਈਜ਼ ਮੁਲਾਜ਼ਮ ਤੇ ਲੋਕਲ ਥਾਣੇ ਤੋਂ ਪੰਜਾਬ ਪੁਲਿਸ ਦੇ ਮੁਲਾਜ਼ਮ ਸਾਡੇ ਨਾਲ ਹੁੰਦੇ ਆ। ਜੇ ਬਲੇਮ ਕਰਦੇ ਆ ਕਿ ਇਹ ਇਕੱਲੇ ਹੁੰਦੇ ਆ ਤੇ ਕੋਈ ਵੀਡੀਓ ਦਿਖਾ ਦੇਣ।
ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਜਿਸ ਤਰ੍ਹਾਂ ਇਹਨੇ ਕਿਹਾ ਵੀ ਸਰੇਆਮ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਵੀ ਰਮਨ ਕੁਮਾਰ ਨੂੰ ਠੇਕੇ ਨਾ ਦਿੱਤੇ ਜਾਣ, ਤੇ ਇਸ ਬੰਦੇ ਕੋਲੋਂ ਰਿਟਨ ਦੇ ਵਿੱਚ ਲਿਆ ਜਾਵੇ ਜੀ ਇਹ ਸ਼ਰਾਬ ਦੇ ਠੇਕੇ ਉਹ ਨਹੀਂ ਲੈਣਗੇ। ਅਸੀਂ ਇਹੀ ਬਿਆਨ ਕਰਦੇ ਹਾਂ ਵੀ ਅਸੀਂ ਸ਼ਰਾਬ ਦੇ ਠੇਕੇ ਨਹੀਂ ਲੈਂਦੇ। ਇਹ ਰਿਟਨ ਦੇ ਵਿੱਚ ਕਹਿ ਦੇਵੇ ਮੈਂ ਸ਼ਰਾਬ ਦੇ ਠੇਕੇ ਲੈਣਾ, ਤੇ ਜਿਹੜੇ ਬਲੈਕੀਆਂ ਨੂੰ ਇਹ ਸਪੋਰਟ ਕਰਦਾ, ਜਿਨ੍ਹਾਂ ਦੇ ਸਿਰ ਤੋਂ ਇਹਦਾ ਘਰ ਚੱਲਦਾ, ਇਸ ਬੰਦੇ ਕੋਲ ਹੋਰ ਕਿਹੜਾ ਕਾਰੋਬਾਰ ਹੈ ਜਾਂ ਇਸ ਬੰਦੇ ਦੀ ਹੋਰ ਕਿਹੜੀ ਦੁਕਾਨ ਚੱਲਦੀ ਹੈ ਜਿੱਥੋਂ ਇਹਦੇ ਘਰ ਦਾ ਰਾਸ਼ਨ ਚੱਲਦਾ ਜਾਂ ਜਿੱਥੋਂ ਇਹਦੀਆਂ ਗੱਡੀਆਂ 'ਚ ਤੇਲ ਪੈਂਦਾ।
ਜੀ, ਉਹ ਤੁਹਾਡਾ ਜਿਹੜਾ ਸ਼ਰਾਬ ਦਾ ਠੇਕਾ ਹੋਇਆ ਆ, ਉਹਨਾਂ ਦੇ ਕੋਈ ਸਹਿਯੋਗੀ ਆ ਲਾਹੌਰੀਆ ਜੀ, ਉਹਨਾਂ ਦੇ ਮਾਰਕੀਟ ਦੇ ਵਿੱਚ ਉਹਨਾਂ ਦਾ ਤੁਹਾਡਾ ਠੇਕਾ ਚੱਲਦਾ ਤੇ ਕੋਈ ਮਿਲੀ ਭੁਗਤ ਨਹੀਂ ਆਪਸ ਵਿੱਚ ਦੀ?
ਉੱਚਾ ਝਗੜਾ ਮਹੱਲਾ।
ਮਿਲੀ ਭੁਗਤ ਨਹੀਂ ਕਹਿ ਸਕਦੇ ਜੀ, ਸਾਡਾ ਕਾਰੋਬਾਰ ਹੈ, ਅਸੀਂ ਤੇ ਆਪਣਾ ਕਾਰੋਬਾਰ ਪ੍ਰੋਪਰ ਤਰੀਕੇ ਨਾਲ ਕਰਦੇ ਪਏ ਹਾਂ ਐਸ ਪਰ ਐਕਸਾਈਜ਼ ਲਾਅ। ਜੋ ਸਾਡੇ ਐਕਸਾਈਜ਼ ਦੇ ਵਿੱਚ ਰਿਟਨ ਹੈ, ਅਸੀਂ ਉਸ ਹਿਸਾਬ ਨਾਲ ਆਪਣੇ ਠੇਕੇ ਖੋਲ੍ਹਦੇ ਹਾਂ ਤੇ ਆਉਣ ਵਾਲੇ ਹਰ ਸਾਲ ਦੇ ਵਿੱਚ ਠੇਕਾ ਬਦਲ ਜਾਂਦਾ।
ਸਰ, ਸ਼ੁਭ ਨਾਮ?
ਰਮਨ ਕੁਮਾਰ।
ਜੀ, ਕੀ ਕਰਦੇ ਹੋ?
ਮੇਰੇ ਠੇਕੇ ਹੈਗੇ ਮਨਜੋਤ ਦਾ।
ਜੀ, ਪਿੱਛੇ ਚਰਨਜੀਤ ਹੰਸ ਨੇ ਆਪਣੇ ਨਾਲ ਸਹਿਯੋਗੀਆਂ ਨਾਲ ਇੱਕ ਕਾਨਫਰੰਸ ਕੀਤੀ, ਤੁਹਾਡੇ ਤੇ ਬੜੇ ਗੰਭੀਰ ਇਲਜ਼ਾਮ ਲਾਏ ਆ। ਕੀ ਕਹਿਣਾ ਚਾਹੁੰਦੇ ਹੋ ਚਰਨਜੀਤ ਹੰਸ ਬਾਰੇ?
ਇਹਦੇ ਬਾਰੇ ਕੀ ਕਹਾਂ ਜੀ, ਮੈਂ ਚੁੱਪ ਕਰਕੇ ਬੈਠਾ ਹਾਂ। ਇਹਦੇ ਬਾਰੇ ਕਹਿਣਾ ਕੀ ਆ, ਬੜਾ ਕੁਛ ਕਹਿਣ ਨੂੰ ਆ, ਠੀਕ ਹੈ, ਇਹ ਟਾਈਮ ਹੋ ਜਾਣਾ, ਪਰ ਇਹਦੀਆਂ ਜੋ ਨਿਕੰਮੀਆਂ ਹਰਕਤਾਂ ਨੇ, ਇੱਕ ਪਾਸੇ ਇਹ ਸਰਕਾਰ ਦਾ ਨੁਮਾਇੰਦਾ ਬਣ ਕੇ ਵੀ ਕਾਂਗਰਸ ਸਰਕਾਰ ਵੱਲੋਂ ਇਹਦੀ ਵਾਈਫ ਦਿੱਤੀ ਹੋਈ ਆ ਅਫਸਰ ਬਣ ਕੇ, ਤੇ ਇਹਨੂੰ ਲੋਕਾਂ ਦੀ ਤੇ ਚੰਗੇ ਕੰਮਾਂ 'ਤੇ ਧਿਆਨ ਦੇਣਾ ਚਾਹੀਦਾ ਹੈ। ਤੇ ਇਹਨੂੰ ਜਦੋਂ ਮਰਜ਼ੀ ਵੇਖ ਲਓ, ਸਿਵਾਏ ਬਲੈਕੀਆਂ ਸ਼ਰਾਬ ਵੇਚਣ ਵਾਲਿਆਂ ਤੋਂ, ਗੈਂਗਸਟਰਾਂ ਤੋਂ, ਸਿਵਾਏ ਕੋਈ ਦਵਾਈ ਵੇਚਣ ਵਾਲੇ, ਚਿੱਟੇ ਵਾਲਿਆਂ ਤੋਂ, ਦਵਾਈਆਂ ਵਾਲਿਆਂ ਤੋਂ, ਸਿਵਾਏ ਕੋਲ ਕੋਈ ਕੰਮ ਨਹੀਂ। ਕਿਤੇ ਵੀ ਮੈਨੂੰ ਦਿਖਾਓ ਤੁਸੀਂ ਇਹ ਕਿਸੇ ਧਾਰਮਿਕ ਸਮਾਗਮ 'ਚ ਜਾਂ ਕਿਸੇ ਚੰਗੇ ਕੰਮ 'ਚ ਥਾਣੇ ਬੈਠਾ, ਕਦੀ ਕਿਸੇ ਦੇ ਧਰਨੇ ਲਾਉਣ ਡਿਆ ਵਾ, ਕਦੀ ਕਿਸੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਡਿਆ ਵਾ, ਕਦੀ ਕਿਸੇ ਦਾ ਪ੍ਰੈਸ ਕਾਨਫਰੰਸਾਂ ਕਰਨ ਡਿਆ ਵਾ। ਵਿਹਲਾ। ਮੈਨੂੰ ਦੱਸੋ ਇਹ ਕੰਮ ਕੀ ਕਰਦਾ? ਕੋਈ ਕੰਮ ਹੈ ਇਹਦੇ ਕੋਲ? ਇਹਦੇ ਆਹੀ 10-15 ਬੰਦੇ ਨੇ ਜਿਨ੍ਹਾਂ ਤੋਂ ਇਹਦਾ ਘਰ ਚੱਲਦਾ ਤੇ ਇਹ ਚੱਲਦਾ।
ਮਤਲਬ ਕਹਿੰਦੇ ਵੀ ਤੁਹਾਡੀ ਕਾਫੀ ਚੱਲਦੀ ਹੈ, ਤੁਹਾਡਾ ਦਬਦਬਾ ਪ੍ਰਸ਼ਾਸਨ ਦੇ, ਤੁਹਾਡੇ ਤੇ ਇੰਨੇ ਪਰਚੇ ਹੋਏ ਆ, ਤੁਹਾਡੇ ਸਹਿਯੋਗੀਆਂ ਦੇ ਵੀ, ਪਰ ਕੋਈ ਕਾਰਵਾਈ ਨਹੀਂ ਹੁੰਦੀ ਪ੍ਰਸ਼ਾਸਨ ਵੱਲੋਂ ਤੁਹਾਡੇ ਤੇ।
ਕਿਹੜਾ ਪਰਚਾ ਹੋਇਆ ਜੀ? ਇਹਨਾਂ ਕੋਲ ਦਿਖਾ ਪਰਚਾ ਇੱਕ। ਆਹ ਵੀ ਪਰਚਾ ਜੋ ਸਾਡੇ ਮੁੰਡੇ ਸਾਬੀ ਦੇ, ਕਰਮਜੀਤ ਉਰਫ ਸਾਬੀ ਔਰ ਮੇਰੇ ਪਾਰਟਨਰ ਪਰਮਜੀਤ ਉਰਫ ਵਿੱਕੀ ਦੇ ਜਿਹੜਾ ਪਰਚਾ ਹੋਇਆ, ਇਹ ਵੀ ਇੱਕ ਨਜਾਇਜ਼ ਪਰਚਾ, ਜਿਹੜਾ ਕਿ ਉਹਨਾਂ ਝੂਠਾ ਇਲਜ਼ਾਮ ਨਹੀਂ ਲਾਇਆ ਕਿ ਇਹਨਾਂ ਨੇ 10,000 ਰੁਪਏ ਚੁੱਕਿਆ ਤੇ ਇਹਨਾਂ ਨਾਲ ਕੋਈ ਪੁਲਿਸ ਪਾਰਟੀ ਨਹੀਂ ਸੀ। ਉਸ ਟਾਈਮ ਤੇ ਸਾਡੇ ਨਾਲ ਪੁਲਿਸ ਇੰਚਾਰਜ ਦਰਸ਼ਨ ਸਿੰਘ ਜੀ ਦੇ ਦੋ ਮੋਟਰਸਾਈਕਲ, ਚਾਰ ਮੁਲਾਜ਼ਮ ਸੀ ਉਹਨਾਂ ਵੱਲੋਂ। ਬਕਾਇਦਾ ਸਾਡਾ ਐਕਸਾਈਜ਼ ਇੰਸਪੈਕਟਰ ਔਰ ਉਹਦੀ ਪੂਰੀ ਟੀਮ ਤੇ ਸਾਰੀ ਪੁਲਿਸ ਪਾਰਟੀ, ਜਿਹਦੇ ਵਿੱਚ ਸਾਡੇ ਮੁੰਡੇ ਵੀ ਅੰਦਰ ਨਹੀਂ ਵੜੇ ਆ।
ਜੀ ਜੀ।
ਠੀਕ ਹੈ, ਇਹਨੇ ਬਾਅਦ ਮੁੰਡਾ ਮਾਰਤਾ, ਉਹ ਸਾਡੇ ਐਸਐਚਓ ਜਾਂਦੇ ਜਾਂਦੇ 2 ਮਹੀਨਿਆਂ ਬਾਅਦ ਪਰਚਾ ਦਰਜ ਹੋਇਆ ਜੀ। ਦੇਖੋ ਕਿਹੜੀ ਤਰੀਕ ਦੀ ਰਿਪੋਰਟ ਸੀ, ਪਰਚਾ ਦਰਜ ਹੋਇਆ ਜੇ ਫਗਵਾੜੇ ਜਾਣ ਲੱਗਿਆ ਡਿਊਟੀ ਚੇਂਜ ਹੋਈ, ਉਹਨਾਂ ਦੀ ਤਲਾਸ਼ ਹੋਈ, ਉਸ ਟਾਈਮ ਤੇ ਹੋਇਆ।
ਜੀ।
ਤੇ ਉਹਨੇ ਜੋੜੇ ਵਾਧਾ ਕਰਕੇ ਬਾਅਦ ਵਿੱਚ 379 ਵੀ ਲਾਈ ਗਈ, ਆਹ ਲਾਈ ਗਈ। ਨਹੀਂ, ਉਹ ਕਿਉਂ? ਸਿਰਫ ਉਹਨੂੰ ਪ੍ਰੈਸ਼ਰ, ਕਿਉਂਕਿ ਇਹ ਜਦੋਂ ਜਾਂਦਾ 15-20 ਬੰਦੇ ਲੈ ਜਾਂਦਾ, 8-10 ਜਣੀਆਂ ਲੈ ਜਾਂਦਾ।
ਜੀ।
ਲੈ ਜਾ ਕੇ ਉੱਥੇ ਅਫਸਰਾਂ ਦਾ ਦਬਾਅ ਬਣਾਉਂਦਾ ਵਾ, ਠੀਕ ਹੈ, ਐਸਐਚਓ ਦਾ ਦਬਾਅ ਬਣਾਉਂਦਾ ਵਾ। ਉਹ ਦਬਾਅ ਹੇਠ ਆ ਕੇ ਸਾਡੇ ਬੰਦਿਆਂ ਦੇ ਇਹ ਪਰਚਾ ਕੱਟ ਹੋਇਆ ਵਾ। ਔਰ ਇਸ ਪਰਚੇ ਕੱਟੇ ਜਾਣ ਦੇ ਵਿੱਚ ਬਕਾਇਦਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਡੇ ਇਨਕੁਆਇਰੀ ਲੱਗੀ ਹੋਈ ਆ, ਜੋ ਕਿ ਡੀਐਸਪੀ ਸਾਹਿਬ ਜੀ ਉਹਦੀ ਤਫਤੀਸ਼ ਕਰ ਰਹੇ ਸੀ। ਉਹ ਤਫਤੀਸ਼ ਦੇ ਵਿੱਚ ਸਾਡੇ ਸਾਹਮਣੇ ਆਇਆ ਸੀ ਕਿ ਅਸੀਂ ਕੀ ਕੀਤਾ ਤੇ ਨਹੀਂ ਕੀਤਾ।
ਉਹ ਕਹਿ ਰਹੇ ਕਿ ਇਹ ਥਾਣੇ ਵਿੱਚ ਆਇਆ ਤੇ ਐਸਐਚਓ ਹੋਣਾਂ ਨੇ, ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਵਿੱਕੀ ਨੂੰ। ਇਹਦੇ ਬਾਰੇ?
ਰਿੱਕੀ ਨੂੰ ਗ੍ਰਿਫਤਾਰ ਕਰਨ ਲੱਗੇ, ਰਿੱਕੀ ਇਨਕੁਆਇਰੀ ਲੱਗੀ ਹੋਈ ਹੈ, ਅਫਸਰ ਤਫਤੀਸ਼ ਕਰਨ ਦੇ ਨੇ, ਗ੍ਰਿਫਤਾਰ ਤੇ ਵੀ ਕਰਨਾ ਚਾਹੀਦਾ। ਇਹ ਸਾਡੇ ਮੁੰਡੇ, ਇੱਕ ਤਾਂ ਇਹਨਾਂ ਦੇ ਬੰਦੇ ਆ ਮੇਰੇ ਕੋਲ ਵੀਡੀਓ ਲਈ ਹੈ ਜੀ, ਇਹਨਾਂ ਦਾ ਬੰਦਾ ਜਿਹੜਾ ਗੁਰਦਿੱਤਾ ਕਹਿਣ ਜਾ ਵਾ, ਜਿਹੜਾ ਬਲੈਕੇ ਵਾਲੇ ਆਇਆ ਵਾ, ਜਿਹਦੇ ਉੱਪਰ ਘੱਟੋ ਘੱਟ 15-18 ਪਰਚੇ ਦੇ ਵਿੱਚ 307 ਦੇ ਪਰਚੇ ਲੱਗੇ ਹੋਏ ਨੇ, ਜਿਹੜੇ ਉਹਨੇ ਮੌਜੂਦਾ ਐਕਸਾਈਜ਼ ਟੀਮ ਦੇ ਉੱਪਰ ਗੋਲੀਆਂ ਮਾਰ ਕੇ ਹੁੰਦਾ ਸੀ।
ਜੀ।
ਉਹ ਪਰਚਾ ਦਰਜ ਦੇ ਉੱਪਰ ਆਹ ਵੀਡੀਓ ਹੈ ਸਾਡੇ ਕੋਲ, ਜਿਹੜੀ ਵੀਡੀਓ ਦੇ ਵਿੱਚ ਆਹ ਜਿਹਨੂੰ ਗੁਰਦਿੱਤੇ ਨੇ ਆਪ ਸੱਟਾਂ ਮਾਰ ਕੇ, ਆਪ ਚਾਲ ਸਹੀ ਦੱਸ ਕੇ ਤੇ ਇਹਨੇ ਇਹਨੂੰ ਦਾਖਲ ਕਰਾਇਆ ਵਾ। ਆਹ ਦੇਖੋ, ਸਾਡੇ ਬੰਦੇ ਠੇਕੇ ਤੋਂ ਕੈਸ਼ ਲੈ ਰਹੇ ਸੀ, ਕੈਸ਼ ਲੈ ਕੇ ਸਾਡੇ ਬੰਦੇ ਠੇਕੇ, ਮਾਨਸਾ ਠੇਕੇ ਤੋਂ, ਆਨੰਦ ਪਬਲਿਕ ਸਕੂਲ ਦੇ ਸਾਹਮਣੇ ਠੇਕੇ ਤੋਂ ਕੈਸ਼ ਲੈ ਰਹੇ ਸੀ। ਕੈਸ਼ ਲੈ ਕੇ ਜਦੋਂ ਗੱਡੀ ਲੈਣ ਲੱਗੇ, ਇਹ ਅੱਗੋਂ ਪਿੱਛੋਂ ਇੱਕ ਆਟੋ, ਇੱਕ ਐਕਟਿਵਾ, ਜਿਹਦੇ ਇਹ ਬੰਦੇ ਮਗਰ ਭੱਜੇ, ਸਭ ਤੋਂ ਗੱਡੀ ਉੱਤੇ ਭੱਜਿਆ ਮਗਰ। ਮੁੰਡੇ ਸਾਡੇ ਨੇ ਉੱਥੇ ਸੀ, ਉਹ ਕੈਸ਼ ਬਚਾਉਣ ਵਾਸਤੇ ਗੱਡੀ 'ਚ ਬਹਿਣ ਲੱਗੇ, ਜਦੋਂ ਗੱਡੀ 'ਚ ਬਹਿਣ ਲੱਗੇ, ਆਹ ਦੇਖੋ।
ਜੀ, ਤੇ ਕੌਣ ਹੈ ਅੱਗੇ ਆਇਆ ਮਗਰ?
ਉਹ ਵੀ ਦਿੱਤਾ, ਜਿਹੜਾ ਉਹਨਾਂ ਮੈਨੂੰ ਦਾਖਲ ਕੀਤਾ ਵਾ, ਜਿਹੜਾ ਉਹਨਾਂ ਨੂੰ ਸੱਟਾਂ ਮਾਰੀਆਂ ਉਹਨਾਂ ਨੇ। ਸਾਡੇ ਮੁੰਡੇ ਭੱਜ ਗਏ ਉੱਥੋਂ, ਸਾਡੇ ਗੱਡੀ ਦੇ ਸ਼ੀਸ਼ੇ ਤੋੜੇ ਉਹਨੇ। ਜੇ ਮੁੰਡੇ ਨਾ ਭੱਜਦੇ ਤੇ ਇਹਨਾਂ ਮੁੰਡੇ ਮਾਰਨਾ ਸੀ, ਹੋਰ ਤੋਂ ਹੋਇਆ ਫੜਾ ਦੇ ਵਿੱਚ ਸਾਡਾ ਕੈਸ਼ ਉੱਥੇ ਡਿੱਗ ਪਿਆ, ਮੁੰਡੇ ਦਾ ਬੈਗ ਡਿੱਗ ਪਿਆ, ਸਾਨੂੰ ਉੱਧਰ ਕੈਸ਼ ਨਹੀਂ ਲੱਭਿਆ, ਉਹ ਕੈਸ਼ ਲੁੱਟਿਆ ਗਿਆ, ਚੋਰੀ ਕੀਤਾ ਗਿਆ।
ਕੋਈ ਅਸੀਂ ਅੱਗੇ ਲੈ ਕੇ ਆਇਆ ਹੁੰਦਾ ਵਾ, ਕੋਈ 7-8 ਲੱਖ ਦੀ 9 ਲੱਖ ਦੀ ਹੁੰਦਾ ਵਾ, 9 ਲੱਖ ਦੀ ਹੁੰਦਾ ਵਾ, ਬਟ ਉਹਦੇ ਤੇ ਤਿੰਨ ਚਾਰ ਠੇਕੇ ਸਾਡੇ ਰਹਿ ਗਏ ਸੀ, ਜਿੰਨਾ ਕੈਸ਼ ਕੀਤਾ। ਉਸ ਤੋਂ ਬਾਅਦ ਅਸੀਂ ਦਰਖਾਸਤ ਪਾਉਣ ਗਏ ਹਾਂ, ਮੈਂ ਡੀਐਸਪੀ ਸਾਹਿਬ ਨਾਲ ਗੱਲ ਕੀਤੀ, ਅਸੀਂ ਦਰਖਾਸਤ ਪਾਉਣ ਗਏ ਹਾਂ, ਮੇਰੇ ਮੁੰਡੇ ਔਰ ਸਾਡੀ ਮੇਰਾ ਪਾਰਟਨਰ ਨਾਲ ਗਿਆ ਬਘੌੜਾ ਦਰਖਾਸਤ ਪਾਉਣ ਵਾਸਤੇ।
ਜੀ।
ਮੈਂ ਉੱਥੇ ਪਿੱਛੇ ਸੀ ਗੱਡੀ ਵਿੱਚ, ਮੇਰੀ ਤਬੀਅਤ ਖਰਾਬ ਸੀ ਤੇ ਮੈਂ ਗੱਡੀ 'ਚ ਥੱਲੇ ਨਿਕਲਿਆ, ਠੀਕ ਹੈ। ਇੱਕ ਉਹਦੇ ਮਾਹੌਲ ਇੱਦਾਂ ਬਣ ਚੁੱਕਿਆ ਸੀ ਕਿਉਂਕਿ ਉਹਨੇ ਉੱਥੇ ਬੰਦੇ ਕਾਫੀ ਬੁਲਾ ਦਿੱਤੇ ਹੋਏ ਸੀ।
ਜੀ ਜੀ।
ਆਹ ਦੇਖੋ, ਜੇ ਮੈਂ ਉੱਥੇ ਨਹੀਂ ਨਿਕਲਿਆ ਸ਼ਾਇਦ ਚੰਗਾ ਹੋ ਗਿਆ, ਜੇ ਮੈਨੂੰ ਹੱਥ ਪਾ ਲੈਂਦੇ ਤੇ ਉੱਥੇ ਇੱਜ਼ਤ ਬੜੀ ਬੜਾ ਕੁਛ ਹੋ ਜਾਂਦਾ ਹੁੰਦਾ ਵਾ।
ਜੀ ਜੀ। ਜੀ।
ਆਹ ਦੇਖੋ, ਉੱਥੇ ਉਹਨੇ ਕੀ ਕਰਤੂਤ ਕੀਤੀ ਆ ਥਾਣੇ ਦੇ ਵਿੱਚ। ਮੇਰੇ ਬੰਦੇ ਗੱਡੀ 'ਚ ਬੈਠੇ ਨੇ, ਆਹ ਦੇਖੋ, ਮੈਂ ਪਿੱਛੇ ਬੈਠਾ।
ਤੂੰ ਜਿੱਥੇ ਮਰਜ਼ੀ ਪਾ ਲਾ, ਹਾਈ ਕੋਰਟ ਦੇ ਤੇਰੇ ਮੈਂ ਠੇਕੇ ਨਾਲ ਹੱਥ ਲਾਇਆ ਨਾ ਹਾਈ ਕੋਰਟ।
ਇਹ ਕੌਣ ਬੋਲ ਰਿਹਾ ਜੀ?
ਥਾਣੇ ਜਾਣਾ।
ਕੌਣ ਬੋਲ ਰਿਹਾ ਜੀ?
ਜੀ।
ਇਹ ਚਰਨਜੀਤ ਹੰਸ ਝੋਨਾ, ਜਿਹੜਾ ਕਿ ਬਰਾੜ ਬਣਾਇਆ ਵਾ ਬਲੈਕੀਆਂ ਦਾ, ਠੀਕ ਹੈ, ਜਿੰਨੇ ਵੀ ਜਦੋਂ ਮਰਜ਼ੀ ਕਿਤੇ ਵੀ ਗਲਤ ਕੰਮ ਹੋਇਆ ਵਾ ਉੱਥੇ ਲੈ ਜਾਓ ਇਹਨੂੰ, ਠੀਕ ਹੈ।
ਜੀ। ਜੀ। ਜੀ ਜੀ। ਜੀ।
ਇਹਨੇ ਫਿਰ ਹੋਈ ਦੂਸਰੀ ਵਿੰਡੋ। ਆਹ ਦੇਖੋ, ਮੇਰੇ ਮੁੰਡੇ ਦਾ ਗੁੱਟ ਫੜਦਾ ਵਾ ਉੱਥੇ।
ਭਾਈ ਤਣੀ ਦੂਜੀ ਲੈ ਕੇ ਪਰਚਾ ਹਾਈ ਕੋਰਟ ਦਾ ਆਰਡਰ ਬਣਾ ਮੈਂ ਕੋਈ ਨਹੀਂ ਭਾਈ ਤਣੀ ਦੂਜੀ ਲੈ ਕੇ ਪਰਚਾ ਹਾਈ ਕੋਰਟ ਦਾ ਆਰਡਰ ਬਣਾ ਤੇਰਾ ਕੋਰਟ
ਹਾਂ,
ਪਰ ਫੜ ਲਓ ਉਹਨੂੰ। ਇਹ ਹਾਈ ਕੋਰਟ ਦਾ ਤਾਂ ਪਰਚਾ ਤੱਕ ਮੈਂ ਕੋਈ ਨਹੀਂ ਭਾਈ ਤਣੀ ਦੂਜੀ ਲੈ ਕੇ ਪਰਚਾ ਹਾਈ ਕੋਰਟ ਦਾ ਆਰਡਰ ਬਣਾ ਤੇਰਾ ਕੋਰਟ ਫੜ ਨੇ ਜਾਊਗਾ।
ਜੀ।
ਉਹ ਨਹੀਂ ਇਦਾਂ ਨਹੀਂ, ਇਦਾਂ ਨਹੀਂ।
ਇਹ ਤੁਹਾਡੇ ਪਾਰਟਨਰ ਦਾ ਗੁੱਟ ਕੌਣ ਫੜ ਰਿਹਾ?
ਇਹ ਰਿੰਕੂ ਬਲੈਕੀਆ ਜਿਹਦੇ ਇਹ 10 ਤੋਂ 12 ਪਰਚੇ ਦਰਜ ਆ।
ਜੀ। ਹੂੰ।
ਆਹ ਸਮਝ ਆਟੋ ਵਾਲਾ ਵਾ ਜਿਹਦੇ ਵਿੱਚ 14 15 ਪਰਚੇ ਦਰਜ ਨੇ।
ਅੱਛਾ ਜੀ।
ਇਹਦੇ ਨਾਲ ਮੈਨੂੰ ਇਸ ਵੀਡੀਓ ਵੇਖ ਮੈਨੂੰ ਇਹਦੇ ਨਾਲ ਇੱਕ ਬੰਦਾ ਵੀ ਦਿਖਾਓ, ਇੱਕ ਬੰਦਾ ਵੀ ਕੋਈ ਮੋਹਤਬਰ ਬੰਦਾ ਮੁੰਡੇ ਦਾ ਆਇਆ ਵਾ, ਇੱਕ ਬੰਦਾ ਵੀ। ਸਾਰੇ ਬਲੈਕੀ ਇਕੱਠੇ ਕਰਕੇ ਇਹਦਾ ਕੋਲ ਪਹੁੰਚਿਆ ਵਾ। ਜਦੋਂ ਇਹਨੂੰ ਪਤਾ ਲੱਗਾ ਕਿ ਵਿੱਕੀ ਔਰ ਸਾਬੀ ਉਹਦੇ ਕੰਪਲੀਟ ਨਜ਼ਰ ਆਉਂਦੇ ਨੇ, ਉਸ ਵਿੱਚ ਆ ਕੇ ਇਹਨੇ ਪੁਲਿਸ ਦੇ ਪ੍ਰੈਸ਼ਰ ਆਇਆ, ਮੇਰੇ ਬੰਦੇ ਨੂੰ ਗੱਲ ਲੱਗਿਆ ਗੁੱਟ ਫੜੇ ਉਹਨਾਂ ਨੇ। ਉਹ ਉੱਤੋਂ ਕਹਿ ਰਿਹਾ ਵਾ ਕਿ ਬੰਦੇ ਬੁਲਾਓ, ਬੰਦੇ ਬੁਲਾਓ, ਤੇ ਥਾਣੇ ਨੂੰ ਇਹ ਕੁਛ ਨਹੀਂ ਸਮਝਦੇ। ਥਾਣੇ ਨੂੰ ਉਹਨਾਂ ਦਾ ਘਰ ਸਮਝਿਆ ਵਾ ਕਿ ਜਦੋਂ ਮਰਜ਼ੀ ਜੋ ਮਰਜ਼ੀ ਬੋਲੀ ਬੋਲੀਏ, ਜੋ ਮਰਜ਼ੀ ਕਰੀਏ।
ਸਰ, ਹਾਈ ਕੋਰਟ ਦੇ ਸਮੀਰ ਔਰ ਰਿੱਕੀ ਔਰ ਤੁਹਾਡੇ ਜਿੰਨੇ ਵੀ ਪਾਰਟਨਰ ਬੋਲੇ ਸਭ ਹੀ ਇਹਨਾਂ ਨੂੰ ਅਰੈਸਟ ਕਰਨ ਦੇ ਪਵਨ ਦੇ ਵਿੱਚ।
ਇਹ ਦਿਖਾਓ ਜੀ, ਇਹ ਦਿਖਾਓ, ਇਹ ਦਿਖਾਓ।
ਕੋਈ ਤੁਸੀਂ ਚਿੱਟੇ ਦੇ ਵਪਾਰੀ
2015 ਦਾ ਕੇਸ ਕਹਿੰਦੇ ਤੁਹਾਡੇ ਬ੍ਰਦਰ ਤੇ ਕੋਈ ਚਿੱਟੇ ਦਾ ਕੇਸ ਪਿਆ ਸੀ ਕਮਲਜੀਤ ਦੇ।
2015 ਵਿੱਚ ਪਿਆ ਸੀ, 2012 ਚ ਪਿਆ ਸੀ, 16/10/2012 ਨੂੰ ਤੁਹਾਡੀ ਵੀਡੀਓ ਯਾਦ ਆ, ਠੀਕ ਹੈ।
ਕਿਸ ਚੀਜ਼ ਦਾ?
ਉਹ ਕਾਹਦਾ ਪਿਆ ਸੀ? ਉਹ ਜਿਸ ਟਾਈਮ ਤੇ ਜਿਹੜੇ ਕੋਈ ਬੰਦੇ ਕੋਈ ਮਾੜਾ ਮੋਟਾ ਕੰਮ ਕਰਦੇ ਸੀ, ਕੋਈ ਸ਼ਰਾਬ ਦਾ ਕਰਦਾ ਸੀ ਜਾਂ ਕੋਈ ਗੈਂਗਸਟਰ ਕੋਈ ਸੀ। ਉਸ ਟਾਈਮ ਤੇ ਜੋ ਮਾਹੌਲ ਹੋਇਆ ਸੀ, ਨਸ਼ੀਲਾ ਪਾਊਡਰ ਸੀ, ਨਾ ਕੋਈ ਚਿੱਟਾ ਸੀ, ਨਸ਼ੀਲਾ ਪਾਊਡਰ ਪਾਇਆ ਗਿਆ ਸੀ, ਠੀਕ ਹੈ, ਜਿਹਦੇ ਵਿੱਚ ਨਜਾਇਜ਼ ਮੇਰੇ ਭਰਾ ਨੂੰ 10 ਸਾਲ ਸਜ਼ਾ ਕੱਟਣੀ ਪਈ, ਜਿਹਦੇ ਵਿੱਚੋਂ 4 ਸਾਲ ਸਜ਼ਾ ਕੱਟੇ ਨੇ ਔਰ ਉਹਦੇ ਵਿੱਚ ਇੱਕ ਸਾਡੇ ਕੋਲ ਬੋਤਲ ਖਾਲੀ ਹੋਈ ਸੀ, ਕੋਈ ਖਾਲੀ ਨਹੀਂ ਸੀ, ਕੁਛ ਨਹੀਂ ਸੀ।
ਚਲੋ ਜੀ, ਕਹਿੰਦੇ ਕਿ ਤੁਹਾਡੇ ਜੇ ਅਗਰ ਨੱਥ ਨਾ ਪਾਈ ਗਈ ਤਾਂ ਬੜਾ ਮਾਹੌਲ ਖਰਾਬ ਹੋ ਜਾਏਗਾ, ਕਿਉਂਕਿ ਦਲਿਤਾਂ ਦੇ ਉੱਪਰ ਅਤਿਆਚਾਰ
ਉਹ ਕਹਿੰਦੇ ਵੀ ਜਿੱਦਾਂ
ਮੇਰੇ ਇੱਕ ਮਿੰਟ ਦੀ ਨੱਥ ਪਾਈ ਗਈ, ਨੱਥ ਉਂਗਲੇ ਪਾਣੀ ਚਾਹੀਦੀ ਹੈ। ਜਿਹੜਾ ਖੁੱਲਾ ਸਾਨ ਬੰਦ ਮੰਨਿਆ ਵਾ ਥਾਣੇ ਵਿੱਚ, ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਸਮਝਦਾ ਪਿਆ, ਨੱਥ ਉਹਨੂੰ ਪਾਣੀ ਚਾਹੀਦੀ ਆ, ਠੀਕ ਹੈ, ਜਿਹਨੇ ਮਾਹੌਲ ਖਰਾਬ ਕੀਤਾ ਹੋਇਆ ਵਾ। ਮੈਨੂੰ ਇਹ ਦੱਸੋ, ਕਪੂਰਥਲੇ ਵਿੱਚ ਕੋਈ ਹੋਰ ਪ੍ਰਧਾਨ ਨਹੀਂ ਉੱਠਦਾ ਪਿਆ, ਕੋਈ ਹੋਰ ਪ੍ਰਧਾਨ, ਕੋਈ ਐਮਸੀ, ਕੋਈ ਹੋਰ ਕੌਂਸਲਰ, ਕੋਈ ਕਿਸੇ ਪਿੱਛੇ ਨਹੀਂ ਜਾਂਦਾ ਅੱਗੇ ਪਿੱਛੇ। ਇਹ ਇਕੱਲਾ ਚੌਧਰੀ ਰਿਹਾ ਫਿਰ ਬਸ ਜਦੋਂ ਵੇਖੋ ਹਰ ਬੰਦੇ ਪਿੱਛੇ ਚਰਨੋਂ ਝੋਨਾ ਗਿਆ, ਚਰਨੋਂ ਝੋਨਾ ਗਿਆ। ਇਹਨਾਂ ਮੈਨੂੰ ਦੱਸੋ, ਮੇਰੇ ਠੇਕੇ ਸੁਲਤਾਨਪੁਰ ਚ ਆ, ਮੇਰੇ ਠੇਕੇ ਫਗਵਾੜੇ ਵਿੱਚ ਆ, ਮੇਰੇ ਠੇਕੇ ਪੂਰੇ ਕਪੂਰਥਲੇ ਸ਼ਹਿਰ ਪਿੰਡਾਂ ਵਿੱਚ ਹੈਗੇ ਨੇ। ਕੋਈ ਸ਼ਹਿਰ ਪਿੰਡਾਂ ਦੇ ਵਿੱਚ ਕੋਈ ਕਾਲਾ ਸਿੰਘਾਂ ਦੀਆਂ, ਸੁਲਤਾਨਪੁਰ ਦੀਆਂ, ਢਿੱਲੋਂ ਦੀਆਂ, ਸਿੰਘਾਂ ਦੀਆਂ, ਕਈ ਪਿੰਡ ਹੈ ਸੁਲਤਾਨਪੁਰ ਹੈ। ਕੋਈ ਹੋਰ ਬੰਦਾ ਹੀ ਮੇਰੇ ਘਰ ਦਰਖਾਸਤ ਦੇ ਰਿਹਾ, ਕੋਈ ਹੋਰ ਬੰਦੇ ਨੇ ਕਿਸੇ ਲਾ ਰਿਹਾ, ਕੋਈ ਹੋਰ ਬੰਦੇ ਨੂੰ ਕਹਿ ਰਿਹਾ ਰਮਨ ਨੇ ਕਰ ਰਿਹਾ, ਕੱਲਾ ਇਹੀ ਬੰਦਾ ਕਹਿ ਰਿਹਾ, ਕਿਉਂਕਿ ਇਹ ਤਾਂ ਕਹਿ ਰਿਹਾ ਵਾ ਕਿ ਜੇ ਅਸੀਂ ਇਸ ਬੰਦੇ ਤੇ ਸਖਤੀ ਕਰਦੇ ਹਾਂ ਐਕਸਾਈਜ਼ ਵੱਲੋਂ, ਪੁਲਿਸ ਵੱਲੋਂ, ਜਾਂ ਅਸੀਂ ਤੇ ਦੁਨੀਆ ਤੇ ਕਰਦੇ ਹਾਂ, ਨਾਕੇ ਲਾਉਂਦੇ ਹਾਂ, ਇਹ ਉਹ ਡਰ ਕੇ ਇਹ ਚੀਜ਼ਾਂ ਹਟਵਾਉਣਾ ਚਾਹੁੰਦਾ ਵਾ ਕਿ ਰਮਨ ਦੇ ਇਹ ਚੀਜ਼ ਦਾ ਦਬਾਅ ਪਾਇਆ ਜਾਵੇ, ਰਮਨ ਦੀ ਛਵੀ ਖਰਾਬ ਕੀਤੀ ਜਾਵੇ, ਠੀਕ ਹੈ। ਕਿਉਂਕਿ ਇਹ ਮੇਰੀਆਂ ਚੀਜ਼ਾਂ ਦੱਸਦਾ, ਮੈਂ ਗੱਡੀਆਂ ਲੈ ਕੇ ਆਉਂਦਾ ਲੈ ਕੇ ਮੈਨੂੰ ਰੱਬ ਨੇ ਦਿੱਤਾ। ਮੇਰੀ 1 ਕਰੋੜ ਦੀ ਰੁਪਏ ਦਾ ਮੈਂ 1 ਕਰੋੜ ਰੁਪਏ ਭਰਦਾ ਸੀ, ਸਰਕਾਰ ਨੂੰ ਪ੍ਰੋਪਰ ਟੈਕਸ ਦਿੰਦਾ, 300 ਕਰੋੜ ਰੁਪਏ ਕਾਰੋਬਾਰ ਕਰਦਾ ਮੈਂ ਸਾਲ ਦਾ, ਸਰਕਾਰ ਨੂੰ ਰੈਵਨਿਊ ਦੇ ਰਿਹਾ ਵਾ। ਲੋਸ 'ਚ ਬੈਠਾ ਵਾ, ਘੱਟ ਕੇ ਬੈਠਾ ਵਾ, ਪਰ ਸਰਕਾਰ ਦਾ ਜੋ ਟੈਕਸ ਬਣਦਾ ਉਹ ਦੇ ਰਿਹਾ ਵਾ। ਇਹ ਮੈਨੂੰ ਕਹਿੰਦਾ ਕਿ ਮੈਂ ਗੱਡੀਆਂ ਲੈ ਕੇ ਆਉਂਦਾ, ਤੂੰ ਲਾਇਆ।
ਤੁਸੀਂ ਹੁਣ ਕਿੰਨੀ ਕੁ ਆਫਰ ਕਰਦੇ ਹੋ ਉਹਨੂੰ ਕਿ ਜੇ ਤੁਸੀਂ ਠੇਕੇ ਨਹੀਂ ਜਾਂਦੇ ਤੇ ਜੇ ਤੁਸੀਂ ਹੱਸ ਨਹੀਂ ਕਰਨੀ, ਤੁਸੀਂ ਕਿੰਨੀ ਉਹਨਾਂ ਕੋਲ ਰਕਮ ਭਰੋਗੇ ਠੇਕੇ
ਉਹਨਾਂ ਦਾ ਇੱਕ ਮਿੰਟ, ਕਹਿਣਾ ਇਹ ਹੈ ਕਿ ਜਿਹੜੇ ਤੋਂ ਤੁਹਾਨੂੰ ਠੇਕੇ ਦਿੱਤੇ ਗਏ ਨਾ ਤੁਸੀਂ, ਉਹ ਬੋਰ ਵਾਲਾ ਜੋ ਸ਼ਿਵਲਾਲ ਢੋਡਾ ਨੇ ਕਾਂਡ ਕੀਤਾ, ਭੀਮ ਟਾਂਕ ਵਾਲਾ, ਉਹਦੇ ਲੱਤਾਂ ਬਾਹਾਂ ਵੱਢਤੀਆਂ ਸੀ ਐਸਸੀ ਭਾਈਚਾਰੇ ਦੀ, ਉਹੀ ਤੁਸੀਂ ਜ਼ੁਲਮ ਹੁਣ ਕਪੂਰਥਲੇ ਕਰਨੇ ਜੇ ਤੁਹਾਨੂੰ ਕੰਟੀਨਿਊ ਠੇਕੇ ਹੋਰ ਮਿਲਣਗੇ, ਇਹਨਾਂ ਨੂੰ ਠੇਕੇ ਨਾ ਦਿੱਤੇ ਜਾਣ, ਹੁਣ ਸਰਕਾਰ ਤੋਂ ਮੰਗ ਕੀਤੀ ਹੈ।
12ਵਾਂ ਸਾਲ ਚੱਲਦਾ ਪਿਆ ਵਾ, ਮੈਨੂੰ ਦੱਸੋ ਕਿ ਕਿਹੜੀ ਜਗ੍ਹਾ ਤੇ ਵੱਧ ਕੋਈ 12ਵਾਂ ਸਾਲ ਚੱਲਦਾ ਤੁਹਾਨੂੰ ਠੇਕਿਆਂ ਦਾ, 12ਵਾਂ ਸਾਲ, ਠੀਕ ਹੈ। ਜਦੋਂ ਇਸ ਸਾਲ ਹੀ ਮੇਰੇ ਕੋਲ ਮੋਨੋਪੋਲੀ ਹੋਈ ਆ ਤੇ ਉਹ ਵੀ ਕਾਰੋਬਾਰ ਨਾ ਵਿਕਦਾ ਪਿਆ ਸੀ। ਮੈਂ ਹੋਮ ਟਾਊਨ ਲੈਣ ਨਹੀਂ ਜਾਂਦਾ ਸੀ, ਮੈਨੂੰ ਪਤਾ ਸੀ ਕਿ ਮੇਰੀ ਇੱਥੇ ਇਹ ਦੁਸ਼ਮਣੀ ਪੈਣੀ ਹੈ। ਮੈਂ ਠੀਕ ਹੈ, ਉਹ ਮੈਨੂੰ ਇਹ ਵੀ ਲੱਗਦਾ ਵਾ ਕਿ ਮੈਨੂੰ ਕੋਈ ਥ੍ਰੈਟ ਆਈ ਆ, ਥ੍ਰੈਟ ਕੋਈ ਆਈ ਆ, ਮੈਨੂੰ ਗੋਲਡੀ ਬਾਰੇ ਨਹੀਂ ਕੋਈ ਹੋਈ। ਹੋ ਸਕਦਾ ਇਹੀ ਬੰਦਾ ਗੋਲਡੀ ਬਾਰੇ ਅੱਗੇ ਕੋਈ ਹੋਰ ਜਾਂਦਾ ਹੋਵੇ।
ਰਮਨ ਜੀ, ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਿੱਦਾਂ ਕਿ ਤੁਸੀਂ ਸਾਨੂੰ ਕਹਿ ਰਹੇ ਕਿ ਇਹ ਦੋ ਨੰਬਰ ਹੈ, ਤੇ ਸਭ ਤੋਂ ਜ਼ਿਆਦਾ ਸ਼ਰਾਬ ਤਾਂ ਤੁਸੀਂ ਵੇਚਦੇ, ਜਦ ਕਿ ਐਕਸਾਈਜ਼ ਦੇ ਚਾਰ ਡਿਪੂ ਹਨ ਪੰਜਾਬ ਦੇ, ਉੱਥੋਂ ਤੁਸੀਂ ਸ਼ਰਾਬ ਜਾਂ ਸਾਰੀ ਸਾਡੀ ਸ਼ਰਾਬ ਬਾਹਰੋਂ ਆਉਂਦੀ ਹੈ, ਕਿ ਕੋਈ ਐਕਸਾਈਜ਼ ਨਹੀਂ ਭਰਦੇ, ਸ਼ਰਾਬ ਬਹੁਤ ਘੱਟ ਭਰਦੇ, 100 ਦੇ ਵਿੱਚੋਂ 25 ਪੈਸੇ ਭਰਦੇ, 75 ਪੈਸੇ ਨਹੀਂ ਭਰਦੇ।
ਬਾਹਰੋਂ ਜਿੱਥੋਂ ਕਾਂਗੜਾ ਬੋਰਡ ਤੋਂ ਆਉਂਦੀ ਹੈ, ਅੰਬਾਨੀ ਦਾ ਬਾਬਾ ਮੇਰੇ ਤੁਹਾਡੇ ਸਾਹਮਣੇ ਤੋਂ ਇੱਥੋਂ ਆਉਂਦੀ ਹੈ। ਮੇਰੇ ਕੋਲ ਇੱਕ ਪਰਮਿਟ ਹੈ। ਇੱਕ ਬੋਤਲ ਵੀ, ਇੱਕ ਬੋਤਲ ਵੀ ਬਿਨਾਂ ਪਰਮਿਟ ਤੋਂ, ਬਿਨਾਂ ਸਰਕਾਰ ਦੀ ਲੈ ਕੇ ਤੋਂ ਇੱਥੇ ਰੱਖੀ ਜਾ ਸਕਦੀ, ਬਿਨਾਂ ਹੋਲੋਗ੍ਰਾਮ ਤੋਂ ਇੱਕ ਬੋਤਲ ਵੀ। ਇਹਨਾਂ ਸਾਬਤ ਕਰ, ਸਾਬਤ ਕਰੇ, ਮੈਨੂੰ ਪ੍ਰੂਫ ਦੇਵੇ ਕਿੱਥੇ ਮੈਂ ਗਲਤ ਕੰਮ, ਕਿੱਥੇ ਮੈਂ ਚਿੱਟਾ ਨਾ ਵੇਚਣ ਦੇ ਮੇਰੇ ਬੰਦੇ ਵੇਚਦੇ ਨਹੀਂ, ਜਾਂ ਕਿੱਥੇ ਗੁੰਡਾਗਰਦੀ ਕਰਦਾ। ਕੋਈ ਲਿਆਵੇ ਵੀਡੀਓ, ਕੋਈ ਵੀਡੀਓ ਲਿਆਵੇ, ਕੋਈ ਪ੍ਰੂਫ ਲਿਆਵੇ। ਮੈਂ ਇੱਕ ਮਿੰਟ ਸਾਹਿਬ, ਆਹ ਠੇਕੇ ਮੇਰੇ ਖੁੱਲੇ ਬਣੇ ਤੇ ਕਿਸੇ ਕੋਈ ਠੇਕਾ ਹੈਗਾ ਮੇਰੇ ਕੋਲ ਕਿਸੇ ਵੀ ਠੇਕੇ ਮੇਰੇ ਅੱਗੇ ਸ਼ਰਾਬ ਖੁੱਲੇ ਬਣਨਾ ਲੋਕ ਕੋਈ ਲਕਸ਼ੇ ਨਹੀਂ ਕੰਮ ਹੋ ਰਿਹਾ। ਸ਼ਹਿਰ ਜ਼ਿਲ੍ਹੇ ਨੂੰ ਜਾ ਕੇ ਜਾਓ, ਨਹੀਂ ਠੇਕੇ ਲੱਗੇ, ਮਰਜ਼ੀ ਪਤਾ ਕਰ ਲਓ। ਕੋਈ ਬੋਤਲ ਨਹੀਂ ਜਲਦੀ ਦਿਖਾ ਦਿਓ, ਕੋਈ ਬੋਤਲ ਤੇ ਪੰਜਾਬ ਦੀ ਡਿਊਟੀ ਤੇ ਲੱਗਾ ਉਹ ਲੋਕਾਂ ਮਾਰ ਲੱਗਾ ਹੋਵੇ, ਉਹ ਦਿਖਾ ਦਿਓ, ਮੇਰਾ ਲਾਇਸੈਂਸ ਦਿਖਾ ਦਿਓ। ਨਹੀਂ ਤੇ ਇਹਨਾਂ ਦੇ ਮੂੰਹ ਬੰਦ ਕਰਕੇ ਇਹਨਾਂ ਦੀਆਂ ਬਲੈਕਾਂ ਦੇ ਪਿੱਛੇ, ਨਜਾਇਜ਼ਾਂ ਦੇ ਪਿੱਛੇ, ਗਲਤ ਬੰਦਿਆਂ ਪਿੱਛੇ ਇਸ ਬੰਦੇ ਦਾ ਥਾਣੇ ਵਿੱਚ ਆਉਣਾ ਜਾਣਾ ਬਿਲਕੁਲ ਬੰਦ ਕੀਤਾ ਜਾਵੇ, ਨਹੀਂ ਤਾਂ ਸ਼ਹਿਰ ਦਾ ਮਾਹੌਲ ਖਰਾਬ ਹੋਊਗਾ।